ਫਿਰ ਕਿਸੇ ਤੋਂ ਨਹੀਂ ਦੇਖੇ ਜਾਂਦੇ ਬੱਲਿਆ, ਉਹ ਜਿਹੜੇ ਫਿਰ ਚਾਂਦੇ ਅਸੀਂ ਝਾੜਦੇ, ਸਾਡੇ ਮੁੱਢ ਤੋਂ ਬਲੱਡ ਵਿੱਚ ਬੱਲਿਆ, ਅਸੀਂ ਘਰ ਵੜ ਕੇ ਆ ਮਾਰਦੇ। ਵੀ ਇਹ ਜਿਹੜੇ ਹਥਿਆਰ ਰੱਖੇ ਦੀਵਾਲੀ ਤੇ ਚਲਾਉਣ ਲਈ ਰੱਖੇ ਐ, ਇਹ ਕਿਉਂ ਲਏ ਐ?
ਹੂੰ ਹੂੰ
ਇੰਨੀ ਮਹਿੰਗੇ ਮਹਿੰਗੇ ਅਸਲੇ ਕਿਉਂ ਲਏ ਐ?
ਹੂੰ
ਇੰਨੇ ਮਹਿੰਗੇ ਮਹਿੰਗੇ ਤੋਪਾਂ ਸਾਡੇ ਕੋਲ ਕਿਹੜੀ ਗੱਲ ਦੀਆਂ ਆ? ਅੱਛਾ, ਜੰਗ ਦੇ ਵਿੱਚ ਕੀ ਹੁੰਦਾ ਹੈ, ਆਮ ਬੰਦੇ ਦਾ ਨੁਕਸਾਨ ਬਹੁਤ ਹੋਇਆ। ਹੁਣ ਉਹ ਸਾਡਾ ਗ੍ਰੰਥੀ ਸਿੰਘ ਹੈ, ਕੋਈ ਪਤਾ ਨਹੀਂ ਪੁੰਛ ਦੇ ਵਿੱਚ ਆ ਮੇਰੇ ਕੋਲ ਕਿੰਨੀਆਂ ਵੀਡੀਓ ਹੁਣ ਵੀ ਆਈਆਂ ਨੇ, ਦੇਖ ਕੇ ਬੜਾ ਮਨ ਦੁਖੀ ਹੁੰਦਾ।
ਹੂੰ ਪੁੰਛ ਦੇ ਵਿੱਚ ਜਿਹੜੇ ਪਰਿਵਾਰ ਜਿਹੜੇ ਸ਼ਹੀਦ ਹੀ ਕਵਾਂਗੇ ਅਸੀਂ ਉਹਨਾਂ ਨੂੰ। ਹੂੰ
ਫਿਰ ਸਿੱਖਾਂ ਦਾ ਨੁਕਸਾਨ, ਹਰ ਜਗ੍ਹਾ ਤੇ ਸਿੱਖਾਂ ਦਾ ਨੁਕਸਾਨ।
ਹੂੰ
ਧਰਮ ਪੁੱਛਣ ਵਾਲੀ ਗੱਲ ਹੈ, 84 ਸਾਨੂੰ ਵੀ ਐਵੇਂ ਕੀਤਾ ਗਿਆ, ਸਾਡਾ ਅੱਜ ਤੱਕ ਨਹੀਂ ਕਿਸੇ ਨੇ ਇਨਸਾਫ ਕਰਾਇਆ ਸਾਡਾ।
ਹੂੰ
ਹੁਣ ਜੰਗ ਦਾ ਇਹੋ ਜਿਹੀ ਚੀਜ਼ ਹੈ ਵੀ ਪਤਾ ਨਹੀਂ ਕਿਹਨੂੰ ਮਾਰ ਦੇਣਾ ਇਹਨਾਂ ਨੇ, ਉਹ 'ਚ ਕਿਹੜਾ ਕੋਈ ਧਰਮ।
ਹੂੰ
ਹੁਣ ਕਿਹੜਾ ਧਰਮ ਪੁੱਛ ਰਿਹਾ ਕੋਈ? ਹੁਣ ਫਿਰ ਸਾਡੀ ਵਾਰੀ ਵੀ ਤੇ ਆ ਗਈ। ਹੁਣ ਅਸੀਂ ਕਹਿ ਦਈਏ ਵੀ ਸਿੱਖਾਂ ਨੂੰ ਮਾਰੀ ਜਾ ਰਹੇ ਸਾਰੇ, ਸਾਡੇ ਗੁਰੂ ਘਰ ਤੇ ਵੀ ਤਾਂ ਅਟੈਕ ਹੋ ਗਿਆ, ਸਾਡਾ ਵੀ ਤਾਂ ਗ੍ਰੰਥੀ ਸਿੰਘ ਖਤਮ ਹੋ ਗਿਆ, ਸ਼ਹੀਦ ਹੋ ਗਿਆ।
ਹੂੰ ਬਿਲਕੁਲ।
ਹੁਣ ਇਹਦਾ ਬਦਲਾ ਕੌਣ ਲਊਗਾ?
ਹੂੰ ਹੂੰ
ਫੈਮਿਲੀ ਦੇ ਫੋਨ ਆਉਂਦੇ ਵੀ ਘਰੋਂ ਬਾਹਰ ਨਾ ਨਿਕਲਿਓ, ਇੱਦਾਂ ਦਾ ਆਮ ਬੰਦਿਆਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਬਣ ਗਿਆ, ਕੋਈ ਕੰਮ ਕਰਕੇ ਨਹੀਂ ਰਾਜੀ। ਕਿਸੇ ਮਾਲ ਦੇ ਵਿੱਚ ਜਾ ਕੇ ਆਇਆ, ਉੱਥੇ ਵੀ ਲੋਕ ਫਟਾਫਟ ਆਪਣੀਆਂ ਖਰੀਦਦਾਰੀਆਂ ਕਰ ਰਹੇ, ਪਤਾ ਨਹੀਂ ਕਿੱਡੀ ਕੁ ਜੰਗ ਲੱਗ ਜਾਣੀ, ਕਿਆ ਹੋ ਜਾਣਾ ਵਾ। ਪਹਿਲਾਂ ਵਾਂਗੂ ਨਾ ਹੋ ਜੇ ਜਿਵੇਂ ਕਰੋਨਾ 'ਚ ਬੰਦ ਹੋ ਗਏ ਸਾਰਾ ਕੁਝ, ਰਾਸ਼ਨ ਸਾਰਾ ਹੀ ਮੁਕਾ ਲਿਆ।
ਵੀ ਰਾਸ਼ਨ ਖਰੀਦ ਲਓ ਜਾਂ ਕੋਈ ਹੋਰ ਚੀਜ਼ਾਂ। ਹੂੰ
ਮਤਲਬ ਰਾਸ਼ਨ ਆ ਮਾਲ ਹੈ ਇੱਕ ਇੱਥੇ, ਉੱਥੇ ਰਾਸ਼ਨ ਨਹੀਂ ਮਿਲ ਰਿਹਾ ਸੀ, ਤੇ ਉੱਥੇ ਕੋਈ ਇੱਕ ਆਤੰਕਵਾਦੀ ਆ ਜਾਏ ਤੇ ਚੁੱਪ ਕਰਕੇ ਪੁੱਛੇ ਵੀ ਤੂੰ ਕਿਹੜੇ ਧਰਮ ਦਾ, ਤੇ ਗੋਲੀ ਮਾਰ ਦੇਵੇ, ਇਹ ਗੱਲ ਨਹੀਂ।
ਹੂੰ
ਔਰ ਸਾਡੇ ਵਾਲੇ ਐਵੇਂ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਗਾਣੇ ਵੀ ਆਉਂਦੇ ਆ, ਜਾਂਦੇ ਵੀ ਉੱਥੇ ਇੰਟਰਵਿਊ ਵੀ ਕਰਕੇ ਆਉਂਦੇ ਆ, ਫਿਰ ਵੀ ਸਾਡਾ ਨੁਕਸਾਨ ਹੁੰਦਾ।
ਹੂੰ ਹੂੰ ਹੂੰ
ਸੱਪ ਨੇ ਦਮੂਹੇ ਜਿਹੜੇ ਭਰੇ ਹੋਏ ਜ਼ਹਿਰ ਨਾਲ, ਦੱਸੋ ਕੀ ਸਲੈਨੀਆਂ ਦਾ ਵੈਰ ਤੁਹਾਡੇ ਸ਼ਹਿਰ ਨਾਲ। AK-47 ਦੀਆਂ ਤਾੜ ਤਾੜ ਗੋਲੀਆਂ ਓਏ ਮਾਰਤੇ ਬਦੋਸ਼ੇ ਸੀ ਕਸੂਰ ਕੋਈ ਨਾ, ਕੀਤੀ ਐ ਨਜਾਇਜ਼ ਦੇਣਾ ਪਊਗਾ ਹਿਸਾਬ। ਮੈਂ ਕਿਹਾ ਠਹਿਰ ਜਿਓ ਸਮਾਂ ਬਹੁਤਾ ਦੂਰ ਕੋਈ ਨਾ, ਕੀਤੀ ਐ ਨਜਾਇਜ਼ ਦੇਣਾ ਪਊਗਾ ਹਿਸਾਬ। ਮੈਂ ਕਿਹਾ ਠਹਿਰ ਜਿਓ ਸਮਾਂ ਬਹੁਤਾ ਦੂਰ ਕੋਈ ਨਾ।
ਪਾਕਿਸਤਾਨ ਅਤੇ ਹਿੰਦੁਸਤਾਨ ਦੇ ਵਿੱਚ ਕਹਿੰਦੇ ਜੰਗ ਲੱਗ ਸਕਦੀ ਹੈ। ਇਹ ਕੌਣ ਕਹਿ ਰਿਹਾ? ਇਹ ਜਿਹੜਾ ਨੈਸ਼ਨਲ ਮੀਡੀਆ ਹੈ, ਇਹ ਉਸ ਦੇ ਰਾਹੀਂ ਸਭ ਲੋਕਾਂ ਦੇ ਮਨਾਂ ਦੇ ਵਿੱਚ ਇਹ ਚੀਜ਼ਾਂ ਗੱਲਾਂ ਪਾਈਆਂ ਜਾ ਰਹੀਆਂ ਨੇ। ਪਰ ਇੰਡੀਆ ਕੀ ਸਟੈਂਡ ਕਰ ਰਿਹਾ ਇਸ ਗੱਲ ਨੂੰ ਲੈ ਕੇ ਤੇ ਪਾਕਿਸਤਾਨ ਕੀ ਸਟੈਂਡ ਕਰ ਰਿਹਾ? ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਘਟਨਾ ਹੋਈ, ਉਸ ਤੋਂ ਬਾਅਦ ਲਗਾਤਾਰ ਇੰਡੀਆ ਨੇ ਬਦਲਾ ਲੈਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਉਸ ਚੀਜ਼ ਦੀ, ਉਸ ਘਟਨਾ ਦਾ ਬਦਲਾ ਲਵਾਂਗੇ, ਜਿਹੜੇ ਅੱਤਵਾਦੀਆਂ ਨੇ ਇਹ ਕੰਮ ਕੀਤਾ ਤੇ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਮਾਰਾਂਗੇ। ਪਰ ਇਸ ਸਭ ਦੇ ਵਿੱਚ ਜਿਹੜਾ ਹੈ ਕਲਾਕਾਰ ਆਪਣੀ ਕਲਮ ਦੇ ਨਾਲ ਕੀ ਲਿਖਦਾ। ਜੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਬੇਕਸੂਰਾਂ ਨੂੰ ਮਾਰਿਆ ਤੇ ਉੱਥੇ ਕਲਾਕਾਰ ਦੀ ਕਲਮ ਕੀ ਕਹਿੰਦੀ ਹੈ? ਜੇ ਜੰਗ ਹੁੰਦੀ ਹੈ ਉੱਥੇ ਕਲਾਕਾਰ ਦੀ ਕਲਮ ਕੀ ਕਹਿੰਦੀ ਹੈ? ਖਾਸ ਤੌਰ ਦੇ ਉੱਤੇ ਅਗਰ ਜੇ ਪੰਜਾਬ ਧਾਰਮਿਕ ਸਥਾਨਾਂ ਵੱਲ ਜੇ ਇਹ ਚੀਜ਼ਾਂ ਮੁੱਖ ਕਰਦੀਆਂ ਨੇ, ਰੁੱਖ ਕਰਦੀਆਂ ਨੇ, ਤੇ ਫਿਰ ਉੱਥੇ ਕਲਮ ਕੀ ਲਿਖੇਗੀ? ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਘਟਨਾਵਾਂ ਵਾਪਰੀਆਂ। ਭਾਵੇਂ ਇੱਕ ਕੁੜੀ ਨੇ ਕੁੜੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ, ਉਸ ਦੀ ਗੱਲ ਕਰਾਂਗੇ। ਭਾਵੇਂ ਉਹ ਪ੍ਰਧਾਨ ਮੰਤਰੀ ਬਾਜੇਕੇ ਸੀਗਾ, ਪਹਿਲਾਂ ਉਹਨਾਂ ਦਾ ਰੂਪ ਕੁਝ ਹੋਰ ਸੀਗਾ, ਹੁਣ ਉਹ ਪੂਰੇ ਬਾਣੇ ਦੇ ਵਿੱਚ ਨੇ, ਦਾੜਾ ਪ੍ਰਕਾਸ਼ ਹੈ, ਤੇ ਉਸ ਉੱਤੇ ਗੱਲਬਾਤ ਕਰਾਂਗੇ। ਹੋਰ ਵੀ ਚਲੰਤ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਇਹ ਗੀਤ ਗਾਏ ਕਿਹਨਾਂ ਨੇ? ਸਾਡੇ ਨਾਲ ਹੈਰੀ ਧਨੋਆ ਬਾਈ ਨੇ, ਕਿਉਂਕਿ ਇਹਨਾਂ ਨੇ ਬਹੁਤ ਸਾਰੇ ਗੀਤ ਪਹਿਲਾਂ ਵੀ ਗਾਏ, ਲਗਾਤਾਰ ਗਾਉਂਦੇ ਰਹਿੰਦੇ ਨੇ, ਪੰਥ ਪੰਜਾਬ ਦੀ ਗੱਲ ਕਰਦੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅੱਛਾ ਬਾਈ, ਜਿਵੇਂ ਅਸੀਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਜਿਵੇਂ ਜੰਗ ਵਰਗੇ ਹਾਲਾਤ ਹੋਏ ਪਏ ਨੇ ਦੋਨੇ ਦੇਸ਼ਾਂ ਦੇ, ਭਾਵੇਂ ਉਹ ਪਾਕਿਸਤਾਨ ਹੈ ਭਾਵੇਂ ਉਹ ਇੰਡੀਆ ਹੈ।
ਹਾਂਜੀ
ਇੰਡੀਆ ਕਹਿ ਰਿਹਾ ਕਿ ਅਸੀਂ ਬਹੁਤ ਸਟਰੋਂਗ ਆ, ਅਸੀਂ ਦੁਸ਼ਮਣ ਦੇ ਘਰ ਦੇ ਵਿੱਚ ਵੜ ਕੇ ਮਾਰਾਂਗੇ। ਹਾਲਾਂਕਿ ਇੰਡੀਆ ਨੇ ਕੀਤਾ ਵੀ, ਜਾ ਕੇ ਅਟੈਕ ਕੀਤਾ, ਜਿਹੜੇ ਅੱਤਵਾਦੀ ਟਿਕਾਣੇ ਸੀਗੇ ਉੱਥੇ ਅਟੈਕ ਕੀਤਾ। ਇਹਨਾਂ ਦੇ ਵਿੱਚ ਤੁਸੀਂ ਇੱਕ ਤਾਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਦੂਜਾ ਜਿਵੇਂ ਤੁਹਾਡੀ ਕਲਮ ਨੇ ਪਹਿਲਗਾਮ ਨੂੰ ਦੇਖ ਕੇ ਬਹੁਤ ਕੁਝ ਲਿਖਿਆ ਤੇ ਉਸ ਬਾਰੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਆਹ ਸਾਰੀਆਂ ਚੀਜ਼ਾਂ ਨੂੰ ਇੱਕ ਕਲਾਕਾਰ ਦੇ ਰੂਪ ਦੇ ਵਿੱਚ, ਕਲਮ ਦੇ ਵਿੱਚ ਕਿਵੇਂ ਦੇਖਦੇ ਹੋ?
ਭਾਜੀ, ਪਹਿਲੀ ਗੱਲ ਤਾਂ ਜੰਗ ਦਾ ਨਾਮ ਹੀ ਮਾੜਾ ਵੀ ਜੰਗ ਹੋਣੀ ਨਹੀਂ ਚਾਹੀਦੀ, ਪਰ ਜੇ ਹੁੰਦੀ ਹੈ ਤੇ ਉਹਦੇ ਵਿੱਚ ਅਸੀਂ ਬਦਲੇ ਦੀ ਗੱਲ ਕਰ ਰਹੇ ਹਾਂ।
ਹੂੰ ਹੂੰ ਹੂੰ
ਹੁਣ ਜਿਹੜਾ ਨਵਾਂ ਰਿਕਾਰਡ ਨਿਕਲ ਕੇ ਆ ਰਿਹਾ, ਉਹਦੇ ਵਿੱਚ ਫਿਰ ਸਾਡੇ ਕਈ ਇਹੋ ਜਿਹੇ ਸਿੱਖ ਪਰਿਵਾਰ 'ਚੋਂ ਵੀ ਸ਼ਹੀਦ ਹੋ ਗਏ ਆ, ਹੈ ਨਾ, ਅਤੇ ਉਹਦਾ ਬਦਲਾ ਹੁਣ ਕੌਣ ਲਊਗਾ, ਹੈ ਨਾ?
ਹੂੰ ਹੂੰ ਹੂੰ
ਜੇ ਆਪਾਂ ਬਦਲੇ ਦੀ ਭਾਵਨਾ ਦੇ ਨਾਲ ਚੱਲਦੇ ਹਾਂ, ਉਹ ਸਾਡੇ ਮਾਰਦੇ, ਅਸੀਂ ਉਹਨਾਂ ਦੇ ਮਾਰਦੇ ਹਾਂ, ਅਤੇ ਇਹ ਮਾੜੀ ਗੱਲ ਹੈ।
ਹੂੰ
ਜਿਹੜੀ ਚੀਜ਼ ਬਹਿ ਕੇ ਵੀ ਆਪਾਂ ਸੁਲਝਾ ਸਕਦੇ ਹਾਂ ਜਾਂ ਬਹਿ ਕੇ ਵੀ ਕਰ ਸਕਦੇ ਹਾਂ, ਪਰ ਜਿਹੜੀ ਆ ਜੰਗ ਦੀ ਗੱਲ ਹੋ ਰਹੀ ਹੈ, ਜਿਹਦੇ ਨਾਲ ਮਾਹੌਲ ਬੜਾ ਖਰਾਬ ਹੋਇਆ, ਆਮ ਆਮ ਬੰਦੇ ਦੇ ਦਿਲ ਦੇ ਵਿੱਚ ਬੜਾ ਡਰ ਹੈ।
ਹੂੰ ਹੂੰ ਹੂੰ
ਕਿਉਂਕਿ ਹੁਣ ਮੈਂ ਵੀ ਬਾਹਰ ਰਹਿ ਰਿਹਾ ਘਰੋਂ, ਫੈਮਿਲੀ ਦੇ ਫੋਨ ਆਉਂਦੇ ਵੀ ਘਰੋਂ ਬਾਹਰ ਨਾ ਨਿਕਲਿਓ, ਇੱਦਾਂ ਦਾ ਆਮ ਬੰਦਿਆਂ ਦੇ ਵਿੱਚ ਵੀ ਇੱਕ ਡਰ ਦਾ ਮਾਹੌਲ ਬਣ ਗਿਆ, ਕੋਈ ਕੰਮ ਕਰਕੇ ਨਹੀਂ ਰਾਜੀ।
ਹੂੰ
ਹੁਣ ਮੈਂ ਕਿਸੇ ਮਾਲ ਦੇ ਵਿੱਚ ਜਾ ਕੇ ਆਇਆ, ਉੱਥੇ ਵੀ ਲੋਕ ਫਟਾਫਟ ਆਪਣੀਆਂ ਖਰੀਦਦਾਰੀਆਂ ਕਰ ਰਹੇ, ਪਤਾ ਨਹੀਂ ਕਿੱਡੀ ਕੁ ਜੰਗ ਲੱਗ ਜਾਣੀ, ਕਿਆ ਹੋ ਜਾਣਾ ਵਾ, ਪਹਿਲਾਂ ਵਾਂਗੂ ਨਾ ਹੋ ਜੇ ਜਿਵੇਂ ਕਰੋਨਾ 'ਚ ਬੰਦ ਹੋ ਗਏ ਸਾਰਾ ਕੁਛ, ਰਾਸ਼ਨ ਸਾਰਾ ਹੀ ਮੁਕਾ ਲਿਆ।
ਹੂੰ ਵੀ ਰਾਸ਼ਨ ਖਰੀਦ ਲਓ ਜਾਂ ਕੋਈ ਹੋਰ ਚੀਜ਼ਾਂ। ਹੂੰ
ਮਤਲਬ ਰਾਸ਼ਨ ਆ ਮਾਲ ਹੈ ਇੱਕ ਇੱਥੇ, ਉੱਥੇ ਰਾਸ਼ਨ ਨਹੀਂ ਮਿਲ ਰਿਹਾ ਸੀ ਇੰਨਾ, ਮਤਲਬ ਲੋਕਾਂ ਨੇ ਇੱਕਦਮ ਇੰਨੇ ਡਰ ਗਏ।
ਹੂੰ ਹੂੰ
ਔਰ ਜਦੋਂ ਸਾਇਰਨ ਦੀ ਗੱਲ ਆਈ ਆ, ਉਹਦੇ ਵਿੱਚ ਇਹ ਸੀ ਵੀ ਲੋਕ ਜਿਹੜੇ ਬਾਹਰ ਸੜਕਾਂ 'ਤੇ ਫਿਰ ਰਹੇ ਸੀ, ਉਹ ਭੱਜ ਭੱਜ ਕੇ ਆਪਣੇ ਘਰਾਂ 'ਚ ਵੜ ਰਹੇ ਸੀ, ਪਤਾ ਨਹੀਂ ਕੀ ਹੋ ਜਾਣਾ। ਕਿਉਂਕਿ ਇਹਦੇ ਨਾਲ ਆਮ ਬੰਦੇ ਦੇ ਉੱਪਰ ਬੜਾ ਅਸਰ ਪੈਂਦਾ, ਜੰਗ ਦਾ ਨਾਮ ਹੀ ਮਾੜਾ।
ਹੂੰ ਹੂੰ। ਅੱਛਾ ਬਈ, ਜਦੋਂ ਪਹਿਲਗਾਮ ਦੀ ਘਟਨਾ ਹੁੰਦੀ ਹੈ, ਤੁਹਾਡੀ ਕਲਮ ਜਿਹੜੀ ਹੈ ਲਿਖਦੀ ਵੀ ਹੈ ਅਤੇ ਤੁਹਾਡੇ ਜਿਹੜੇ ਕੰਠ ਦੇ ਵਿੱਚੋਂ ਆਵਾਜ਼ ਵੀ ਨਿਕਲਦੀ ਹੈ ਔਰ ਗਾਇਆ ਵੀ ਜਾਂਦਾ। ਤੁਹਾਨੂੰ ਇਹ ਦਰਦ ਜਾਗਿਆ ਕਿ ਵੀ ਇਹ ਅੱਤਿਆਚਾਰ ਹੋਇਆ, ਇਹ ਸਾਡੇ ਹਿੰਦੂ ਵੀਰਾਂ ਦੇ ਨਾਮ ਪੁੱਛ ਕੇ ਮਾਰੇ ਗਏ ਨੇ। ਤੁਹਾਡੀ ਕਲਮ ਦੇ ਵਿੱਚ ਬਾਖੂਬੀ ਤਰੀਕੇ ਦੇ ਨਾਲ ਉਹ ਨਿਕਲਿਆ। ਇਹਦੇ ਬੋਲ ਕੀ ਸੀਗੇ ਅਤੇ ਤੁਹਾਨੂੰ ਲਿਖਣਾ ਕਿਉਂ ਪਿਆ, ਇਹ ਰੀਜ਼ਨ ਦੱਸਿਓ ਨਾਲੇ।
ਭਾਈ ਜਦੋਂ ਇੱਦਾਂ ਦੀ ਨਿਊਜ਼ ਆਉਂਦੀ ਹੈ ਸਾਹਮਣੇ, ਫਿਰ ਮਾੜਾ ਲੱਗਦਾ, ਕਿਉਂਕਿ ਹਿੰਦੂ ਵੀਰ ਜਾਂ ਜਿੰਨੇ ਵੀ ਆਪਾਂ ਇੱਥੇ ਇਕੱਠੇ ਰਹਿੰਦੇ, ਬੜੇ ਪਿਆਰ ਨਾਲ ਰਹਿੰਦੇ ਹਾਂ।
ਹੂੰ
ਫਿਰ ਜਦੋਂ ਇਹ ਗੱਲ ਆ ਜਾਂਦੀ ਵੀ ਕੋਈ ਸਾਨੂੰ ਧਰਮ ਪੁੱਛ ਕੇ ਮਾਰ ਰਿਹਾ, ਅਤੇ ਉਹਦੇ ਵਿੱਚ ਇੱਕ ਦਰਦ ਹੁੰਦਾ ਵੀ ਉਹਨਾਂ ਦਾ ਕੀ ਕਸੂਰ ਹੈ ਜਿਹੜੇ ਉੱਥੇ ਗਏ ਆ, ਘੁੰਮਣ ਫਿਰਨ ਗਏ ਆ, ਇੰਜੋਏ ਕਰਨ ਗਏ ਆ, ਕਿਸੇ ਦਾ ਨਵਾਂ ਵਿਆਹ ਹੋਇਆ ਹੈ, ਕਿਸੇ ਨੇ ਆਪਣੇ ਅੱਗੇ ਪਲੈਨਿੰਗ ਕਰਨੀ ਹੈ, ਕਿਹੜੀ ਪਲੈਨਿੰਗ ਦੇ ਨਾਲ ਉੱਥੇ ਗਏ ਹੈ, ਅਤੇ ਉੱਥੇ ਕੋਈ ਇੱਕ ਆਤੰਕਵਾਦੀ ਆ ਜਾਏ ਅਤੇ ਚੁੱਪ ਕਰਕੇ ਪੁੱਛੇ ਵੀ ਤੂੰ ਕਿਹੜੇ ਧਰਮ ਦਾ, ਅਤੇ ਗੋਲੀ ਮਾਰ ਦੇਵੇ, ਇਹ ਗੱਲ ਨਹੀਂ, ਇਹ ਠੀਕ ਨਹੀਂ ਸੀ।
ਹੂੰ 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 ਹੂੰ
ਉਹ ਦਿਲ ਦੇ ਵਿੱਚ ਦਰਦ ਸੀ ਬਾਕੀ ਲੋਕਾਂ ਦੇ ਵੀ, ਕਿਉਂਕਿ ਜਦੋਂ ਬੰਦਿਆਂ ਨੂੰ ਪਤਾ ਲੱਗਦਾ ਵੀ ਹਰ ਇੱਕ ਮੁੱਦੇ 'ਤੇ ਗਾਉਂਦੇ ਆ, ਇਹੋ ਜਿਹੇ ਮੁੱਦੇ, ਸਿੱਖਾਂ ਦਾ ਮੁੱਦਾ ਹੋਵੇ ਜਾਂ ਆਪਣੀ ਕੌਮ ਦਾ ਮੁੱਦਾ ਇਹ ਗਾਈਦਾ।
ਹੂੰ ਹੂੰ
ਹੁਣ ਇਹਦੇ 'ਤੇ ਇੱਦਾਂ ਹੋ ਜਾਂਦਾ ਵੀ ਅਸੀਂ ਸਾਰਿਆਂ ਲਈ, ਇੱਕ ਕਲਾਕਾਰ ਦਾ ਤਾਂ ਇਹ ਹੈ ਵੀ ਜੇ ਸਿੱਖ ਕੌਮ ਦੇ ਵਿੱਚ ਕੋਈ ਗੱਲ ਹੈ ਤਾਂ ਆਪਾਂ ਉਹ 'ਤੇ ਵੀ ਗਾ ਸਕਦੇ ਹਾਂ, ਪਰ ਜੇ ਕਿਸੇ ਆਪਣੇ ਦੇਸ਼ ਦੀ ਗੱਲ ਹੈ ਤਾਂ ਉਹਦੇ 'ਤੇ ਵੀ ਆਪਾਂ ਗਾ ਸਕਦੇ।
ਹੂੰ ਹੂੰ ਬਿਲਕੁਲ। ਅੱਛਾ, ਕੀ ਗੀਤ ਦੇ ਬੋਲ ਸੀਗੇ ਤੇ ਇਹ ਤੁਸੀਂ ਫਿਰ ਨਾਲ ਦੀ ਨਾਲ ਲਿਖਿਆ, ਨਾਲ ਦੀ ਨਾਲ ਗਾਤਾ, ਕੀ ਬੋਲ ਸੀਗੇ ਤੁਹਾਡੇ ਗੀਤ ਦੇ?
ਹਾਂਜੀ, ਉਹ ਉਦੋਂ ਹੀ ਲਿਖਿਆ ਸੀ ਅਤੇ ਉਦੋਂ ਹੀ, ਕਿਉਂਕਿ ਜਿੱਦਾਂ ਵੀ ਕੋਈ ਮੁੱਦਾ ਹੁੰਦਾ ਅਤੇ ਉਹਦੇ ਵਿੱਚ ਕੀ ਆਪਾਂ ਨਾਲ ਦੀ ਨਾਲ ਹੀ ਕਰ ਦਈਦਾ।
ਹੂੰ ਹੂੰ
ਉਹਦੇ ਬੋਲ ਸੀਗੇ, ਸੱਪ ਨੇ ਦਮੂਹੇ ਜਿਹੜੇ ਭਰੇ ਹੋਏ ਜ਼ਹਿਰ ਨਾਲ, ਦੱਸੋ ਕੀ ਸਲੈਨੀਆਂ ਦਾ ਵੈਰ ਤੁਹਾਡੇ ਸ਼ਹਿਰ ਨਾਲ। AK-47 ਦੀਆਂ ਤਾੜ ਤਾੜ ਗੋਲੀਆਂ ਓਏ ਮਾਰ ਤੇ ਵਦੋਸ਼ੇ ਸੀ ਕਸੂਰ ਕੋਈ ਨਾ, ਕੀਤੀ ਐ ਨਜਾਇਜ਼ ਦੇਣਾ ਪਊਗਾ ਹਿਸਾਬ, ਮੈਂ ਕਿਹਾ ਠਹਿਰ ਜਿਓ ਸਮਾਂ ਬਹੁਤਾ ਦੂਰ ਕੋਈ ਨਾ। ਕੀਤੀ ਐ ਨਜਾਇਜ਼ ਦੇਣਾ ਪਊਗਾ ਹਿਸਾਬ, ਮੈਂ ਕਿਹਾ ਠਹਿਰ ਜਿਓ ਸਮਾਂ ਬਹੁਤਾ ਦੂਰ ਕੋਈ ਨਾ।
ਅੱਛਾ, ਇਹ ਜਦੋਂ ਤੁਸੀਂ ਗੀਤ ਗਾਇਆ, ਤੁਸੀਂ ਉੱਥੇ ਜਸਟਿਸ ਵੀ ਲਿਖਿਆ ਕਿ ਜਸਟਿਸ ਮਿਲਣਾ ਚਾਹੀਦਾ। ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਇੰਡੀਆ ਨੇ ਸਾਰਾ ਇਹ ਚੀਜ਼ ਦਾ ਜਵਾਬ ਦਿੱਤਾ, ਇਹ ਸੰਤੁਸ਼ਟ ਨੇ ਇਸ ਚੀਜ਼ ਦੇ ਨਾਲ ਲੋਕ ਇੰਡੀਆ ਦੇ, ਜਿਸ ਤਰੀਕੇ ਨਾਲ ਇੰਡੀਅਨ ਆਰਮੀ ਨੇ ਜਾ ਕੇ ਅਟੈਕ ਕੀਤਾ, ਜਿਹੜੇ ਅੱਤਵਾਦੀ ਨੇ ਹਮਲਾ ਕੀਤਾ ਸੀਗਾ?
ਦੇਖੋ, ਲੋਕ ਕੀ ਕਹਿੰਦੇ ਨੇ, ਲੋਕ ਫਿਰ ਸਰਕਾਰ ਨੂੰ ਟਰੋਲ ਕਰਦੇ ਨੇ ਵੀ ਇਹ ਜਿਹੜੇ ਹਥਿਆਰ ਰੱਖੇ ਦੀਵਾਲੀ 'ਤੇ ਚਲਾਉਣ ਲਈ ਰੱਖੇ ਆ, ਇਹ ਕਿਉਂ ਲਏ ਆ, ਇੰਨੀ ਮਹਿੰਗੇ ਮਹਿੰਗੇ ਅਸਲੇ ਕਿਉਂ ਲਏ ਆ, ਇੰਨੇ ਮਹਿੰਗੇ ਮਹਿੰਗੇ ਤੋਪਾਂ ਸਾਡੇ ਕੋਲ ਕਿਹੜੀ ਗੱਲ ਦੀਆਂ?
ਹੂੰ ਹੂੰ ਹੂੰ
ਕਿਉਂਕਿ ਲੋਕਾਂ ਨੇ ਜਿਵੇਂ ਸੋਸ਼ਲ ਮੀਡੀਆ 'ਤੇ ਹਨੇਰੀ ਲਿਆਤੀ ਵੀ ਬਦਲਾ ਚਾਹੀਦਾ।
ਹੂੰ
ਹੁਣ ਸਰਕਾਰ ਦਾ ਇਹ ਕੰਮ ਵੀ ਚਲੋ ਜਿਵੇਂ ਪਬਲਿਕ ਅਵਾਮ ਜਿਵੇਂ ਕਹੇਗੀ ਉਵੇਂ ਕਰਨਾ ਪਊਗਾ। ਹੁਣ ਸਾਡੀ ਗੱਲ ਹੈ ਵੀ ਅਸੀਂ ਦਿੱਤਾ ਵੀ ਆਹ ਕਿਉਂ ਇੱਦਾਂ ਹੋਇਆ, ਉਹ ਫਿਰ ਉਸ ਚੀਜ਼ ਦਾ ਬਦਲਾ ਹੁਣ ਤੁਹਾਡੇ ਸਾਹਮਣੇ ਹੈ ਜਿਵੇਂ ਸਰਕਾਰ ਨੇ ਕੀਤਾ।
ਹੂੰ ਹੂੰ ਹੂੰ
ਫਿਰ ਹੁਣ ਇਹ ਹੈ ਕਿ ਜਦੋਂ ਆਪਾਂ ਜੰਗ ਦੀ ਗੱਲ ਹੁੰਦੀ ਹੈ, ਜੰਗ 'ਚ ਨੁਕਸਾਨ ਦੋਨੋਂ ਪਾਸੇ ਹੁੰਦਾ।
ਹੂੰ
ਪਰ ਮੇਰੀ ਗੱਲ ਇਹ ਹੈ ਕਿ ਵੀ ਮੀਡੀਆ ਜਿਹੜਾ ਸਾਡਾ ਦੋਵੇਂ ਪਾਸਾ ਦਿਖਾਏ ਵੀ ਹੋ ਕੀ ਰਿਹਾ, ਇੱਕ ਪਾਸੇ ਨਹੀਂ, ਦੋਵੇਂ ਪਾਸੇ ਦਿਖਾਏ ਵੀ ਹੋਇਆ ਕੀ ਹੈ, ਲੋਕਾਂ ਨੂੰ ਪਤਾ ਲੱਗੇ ਵੀ ਜੰਗ ਕਿੱਡੀ ਮਾੜੀ ਚੀਜ਼ ਹੈ ਔਰ ਕੀ ਕੀ।
ਹੂੰ ਹੂੰ ਹੂੰ
ਅੱਛਾ, ਜੰਗ ਦੇ ਵਿੱਚ ਕੀ ਹੁੰਦਾ ਹੈ, ਆਮ ਬੰਦੇ ਦਾ ਨੁਕਸਾਨ ਬਹੁਤ ਹੋਇਆ। ਹੁਣ ਉਹ ਸਾਡਾ ਗ੍ਰੰਥੀ ਸਿੰਘ ਹੈ, ਕੋਈ ਪਤਾ ਨਹੀਂ ਪੁੰਛ ਦੇ ਵਿੱਚ ਆ ਮੇਰੇ ਕੋਲ ਕਿੰਨੀਆਂ ਵੀਡੀਓ ਹੁਣ ਵੀ ਆਈਆਂ ਨੇ, ਦੇਖ ਕੇ ਬੜਾ ਮਨ ਦੁਖੀ ਹੁੰਦਾ ਵੀ ਸਾਡੇ।
ਹੂੰ ਪੁੰਛ ਦੇ ਵਿੱਚ ਜਿਹੜੇ ਪਰਿਵਾਰ ਜਿਹੜੇ ਸ਼ਹੀਦ ਹੀ ਕਵਾਂਗੇ ਅਸੀਂ ਉਹਨਾਂ ਨੂੰ। ਹੂੰ ਹੂੰ
ਅੱਛਾ, ਗੱਲ ਫਿਰ ਉੱਥੇ ਆ ਜਾਂਦੀ ਵੀ ਸਾਰੇ ਸਿੱਖ ਪਰਿਵਾਰ ਹੀ ਨੇ,
ਹੂੰ
ਫਿਰ ਸਿੱਖਾਂ ਦਾ ਨੁਕਸਾਨ, ਹਰ ਜਗ੍ਹਾ 'ਤੇ ਸਿੱਖਾਂ ਦਾ ਨੁਕਸਾਨ।
ਹੂੰ ਹੂੰ
ਧਰਮ ਪੁੱਛਣ ਵਾਲੀ ਗੱਲ ਹੈ, 84 ਸਾਨੂੰ ਵੀ ਐਵੇਂ ਕੀਤਾ ਗਿਆ, ਸਾਡਾ ਅੱਜ ਤੱਕ ਨਹੀਂ ਕਿਸੇ ਨੇ ਇਨਸਾਫ ਕਰਾਇਆ ਸਾਡਾ।
ਹੂੰ ਹੂੰ
ਸਾਡੀ ਵਾਰੀ ਵੀ ਤੇ ਐਵੇਂ ਹੀ ਹੋਇਆ ਨਾ ਆਪਣਾ ਵੀ, ਪਰ ਸਾਡਾ ਵੀ ਇਨਸਾਫ ਉੱਥੇ ਹੀ ਬੈਠਾ, ਸਾਡੇ ਲਈ ਤਾਂ ਕੋਈ ਵੀ ਖੜਾ ਨਹੀਂ ਹੋਇਆ।
ਹੂੰ ਹੂੰ
ਅੱਜ ਵੀ ਉਹਨਾਂ ਨੂੰ ਸਿਕਿਉਰਟੀਆਂ ਮਿਲੀਆਂ ਜਿਨ੍ਹਾਂ ਨੇ ਕਰਾਇਆ।
ਹੂੰ ਬਿਲਕੁਲ। ਅੱਛਾ, ਇਸ ਚੀਜ਼ ਦੇ ਵਿੱਚ ਜਿਵੇਂ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ, ਕਹਿੰਦੇ ਜਦੋਂ ਇੰਡੀਆ ਨੇ ਜਵਾਬ ਦਿੱਤਾ, ਉਸ ਤੋਂ ਬਾਅਦ ਪਾਕਿਸਤਾਨ ਨੇ ਵੀ ਜਿਹੜਾ ਜਵਾਬੀ ਦੇ ਵਿੱਚ ਜਵਾਬ ਦਿੱਤਾ ਕਿ ਜਦੋਂ ਅਟੈਕ ਕਰ ਦਿੱਤਾ ਗੁਰਦੁਆਰੇ ਸਾਹਿਬ ਦੇ ਉੱਤੇ, ਜਿਹੜਾ ਕਈ ਚੀਜ਼ਾਂ ਹੋਈਆਂ, ਉੱਥੇ ਦੇ ਲੋਕ ਦੱਸ ਰਹੇ ਨੇ ਕਿ ਕਈ 30 ਦੇ ਨੇੜੇ ਤੇੜੇ ਮੌਤਾਂ ਹੋ ਚੁੱਕੀਆਂ ਨੇ ਕਹਿੰਦੇ ਹੁਣ ਤੱਕ।
ਕੀ ਲੱਗਦਾ ਕਿ ਵੀ ਧਾਰਮਿਕ ਸਥਾਨਾਂ ਨੂੰ ਇਹ ਚੀਜ਼ਾਂ ਭੁਗਤਣੀਆਂ ਪੈ ਰਹੀਆਂ ਨੇ, ਆਮ ਲੋਕਾਂ ਨੂੰ ਭੁਗਤਣੀਆਂ ਪੈ ਰਹੀਆਂ ਨੇ?
ਬਿਲਕੁਲ, ਉਹੀ ਤਾਂ ਮੈਂ ਕਹਿਣਾ ਚਾਹੁੰਦਾ ਵੀ ਇਹ ਨੁਕਸਾਨ ਜਿਹੜਾ ਆਮ ਪਬਲਿਕ ਦਾ ਜ਼ਿਆਦਾ ਹੈ।
ਹੂੰ
ਜੰਗ ਤਾਂ ਹੋਈ, ਪਰ ਉਹਨਾਂ ਨੇ ਆਮ ਪਬਲਿਕ ਦੇ ਉੱਪਰ ਜਿਵੇਂ ਬੰਬ ਸੁੱਟੇ, ਤੁਸੀਂ ਦੱਸਿਆ ਵੀ ਇੱਕ ਟਾਰਗੇਟ ਕਰਕੇ ਹੀ ਸੁੱਟਦੇ ਉੱਪਰ, ਘਰੋਂ ਜੇ ਬਾਹਰ ਨਿਕਲਦਾ ਉਹ ਬੰਦੇ ਦਾ ਕੀ, ਉਹਨੇ ਤਾਂ ਆਪਣੀ ਰੋਟੀ ਖਾਣੀ ਤੇ ਆਪਣਾ ਕਮਾਈ ਕਰਨੀ, ਉਹਨੇ ਆਪਣੇ ਸੁਪਨੇ ਸਜਾਏ ਹੁੰਦੇ ਬੰਦਿਆਂ ਨੇ ਕਿ ਅਸੀਂ ਆਹ ਕਰਾਂਗੇ, ਉਹ ਕਰਾਂਗੇ।
ਹੂੰ
ਹੁਣ ਜੰਗ ਦਾ ਇਹੋ ਜਿਹੀ ਚੀਜ਼ ਹੈ ਵੀ ਪਤਾ ਨਹੀਂ ਕਿਹਨੂੰ ਮਾਰ ਦੇਣਾ ਇਹਨਾਂ ਨੇ।
ਹੂੰ
ਉਹ 'ਚ ਕਿਹੜਾ ਕੋਈ ਧਰਮ, ਹੁਣ ਕਿਹੜਾ ਧਰਮ ਪੁੱਛ ਰਿਹਾ ਕੋਈ। ਹੁਣ ਫਿਰ ਸਾਡੀ ਵਾਰੀ ਵੀ ਤੇ ਆ ਗਈ। ਹੁਣ ਅਸੀਂ ਕਹਿ ਦਈਏ ਵੀ ਸਿੱਖਾਂ ਨੂੰ ਮਾਰੀ ਜਾ ਰਹੇ ਸਾਰੇ, ਹੁਣ ਸਿੱਖਾਂ ਦੀ ਵਾਰੀ ਆ ਗਈ, ਸਾਡੇ ਗੁਰੂ ਘਰਾਂ 'ਤੇ ਅਟੈਕ ਹੋ ਰਹੇ।
ਹੂੰ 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 ਬਿਲਕੁਲ, ਇਹ ਬਹੁਤ ਵੱਡੀ ਹੂੰ
ਹੁਣ ਇਸ ਚੀਜ਼ ਦਾ ਕਿਵੇਂ ਬਦਲਾ ਲਿਆ ਜਾਊਗਾ? ਸਾਡੇ ਗੁਰੂ ਘਰ 'ਤੇ ਵੀ ਤਾਂ ਅਟੈਕ ਹੋ ਗਿਆ, ਸਾਡਾ ਵੀ ਤਾਂ ਗ੍ਰੰਥੀ ਸਿੰਘ ਖਤਮ ਹੋ ਗਿਆ, ਸ਼ਹੀਦ ਹੋ ਗਿਆ, ਹੁਣ ਇਹਦਾ ਬਦਲਾ ਕੌਣ ਲਊਗਾ?
ਬਿਲਕੁਲ। ਹੂੰ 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 ਇਹ ਪੰਜਾਬ ਨੂੰ ਖਮਿਆਜ਼ਾ ਭੁਗਤਣਾ ਪੈ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਜੇ ਉੱਧਰੋਂ ਜੰਗ ਦਾ ਐਲਾਨ ਹੁੰਦਾ, ਉੱਧਰੋਂ ਕਹਿ ਦਿੱਤਾ ਜਾਂਦਾ ਕਿ ਵੀ ਜਿੱਧਰੋਂ ਜਾਣਾ ਉੱਧਰੋਂ ਜਾਓ, ਅਟੈਕ ਕਰੋ, ਇੰਡੀਆ ਨੂੰ ਸਬਕ ਸਿਖਾਓ।
ਹਾਂ
ਕੀ ਲੱਗਦਾ ਕਿ ਪੰਜਾਬ ਨੂੰ ਇਸ ਦਾ ਖਮਿਆਜ਼ਾ ਜ਼ਿਆਦਾ ਭੁਗਤਣਾ ਪੈਣਾ, ਕਿਉਂਕਿ ਧਾਰਮਿਕ ਸਥਾਨ ਬਾਰਡਰ ਏਰੀਏ 'ਤੇ ਬਹੁਤ ਨੇ, ਕਿਉਂਕਿ ਸਾਡੇ ਅੰਮ੍ਰਿਤਸਰ ਵਾਲੀ ਸਾਈਡ ਨੂੰ?
ਬਿਲਕੁਲ, ਹੁਣ ਜਦੋਂ ਬਾਰਡਰ 'ਤੇ ਬੈਠੇ ਆ, ਜਦੋਂ ਸ਼ੁਰੂਆਤ ਹੋਊਗੀ ਤਾਂ ਪੰਜਾਬ ਦਾ ਨੁਕਸਾਨ ਹੈ।
ਹੂੰ ਹੂੰ
ਹੁਣ ਪੰਜਾਬ, ਅੱਛਾ ਪੰਜਾਬ ਨੂੰ ਛੱਡ ਵੀ ਨਹੀਂ ਸਕਦੇ।
ਹੂੰ
ਅੱਛਾ, ਮੈਂ ਇੱਕ ਗੱਲ ਹੋਰ ਦੇਖੀ ਹੈ ਵੀ ਸਾਡੇ ਵਾਲੇ ਬੰਦੇ ਬੜਾ ਜਿਹੜਾ ਉਹਨਾਂ ਨਾਲ ਮੋਹ ਦਿਖਾਉਂਦੇ ਆ ਪਾਕਿਸਤਾਨ ਵਾਲਿਆਂ ਨਾਲ, ਜ਼ਿਆਦਾ ਹੀ ਉੱਧਰ ਆਪਣਾ ਦਿਖਾਉਂਦੇ।
ਹੂੰ ਹੂੰ
ਚਲੋ ਸਾਡੇ ਸਥਾਨ ਨੇ ਉੱਥੇ ਬਹੁਤ ਸਾਰੇ, ਪਰ ਉਹਨਾਂ ਦੀ ਜਿਹੜੀ ਸੋਚ ਹੈ ਉਹ ਉਲਟ ਹੈ ਸਾਡੇ ਨਾਲੋਂ।
ਹੂੰ
ਅਸੀਂ ਕੁਛ ਚੰਗਾ ਸੋਚਦੇ ਹਾਂ ਉਹਨਾਂ ਬਾਰੇ, ਪਰ ਉਹ ਸਾਡੇ ਲਈ ਚੰਗਾ ਨਹੀਂ ਸੋਚਦੇ। ਜਿਸ ਹਿਸਾਬ ਨਾਲ ਹੁਣ ਦੇਖੋ ਉਹਨਾਂ ਨੇ ਗੁਰੂ ਘਰ 'ਤੇ ਅਟੈਕ ਕੀਤਾ, ਪਤਾ ਸੀ ਵੀ ਗੁਰੂ ਘਰ ਹੈ, ਕਿਹੜਾ ਨਹੀਂ ਪਤਾ ਸੀ।
ਹੂੰ ਹੂੰ ਹੂੰ
ਹੁਣ ਆਹ ਦੇਖੋ ਇਹੋ ਜਿਹੇ ਕੰਮ ਕਰਦੇ ਆ। ਔਰ ਸਾਡੇ ਵਾਲੇ ਐਵੇਂ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਗਾਣੇ ਵੀ ਆਉਂਦੇ ਆ, ਜਾਂਦੇ ਵੀ ਉੱਥੇ ਇੰਟਰਵਿਊ ਵੀ ਕਰਕੇ ਆਉਂਦੇ ਆ, ਫਿਰ ਵੀ ਸਾਡਾ ਨੁਕਸਾਨ ਹੁੰਦਾ
ਹੂੰ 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 ਤੁਹਾਨੂੰ ਕੀ ਲੱਗਦਾ ਕਿ ਵੀ ਕੀ ਹੋਣਾ ਚਾਹੀਦਾ?
ਕਿਤੇ ਨਾ ਕਿਤੇ।
ਕਈ ਕਲਾਕਾਰਾਂ ਨੇ ਵੀ ਇਹ ਬਿਆਨ ਦਿੱਤੇ ਕਿ ਜੇ ਹਵਾ 'ਚ ਆਉਂਗੇ ਤੇ ਉਹ ਹਵਾ 'ਚ ਉਡਾ ਦਾਂਗੇ, ਮਿੱਟੀ 'ਚ ਆਉਂਗੇ ਤੇ ਮਿੱਟੀ 'ਚ ਦਫਨਾ ਦੇਵਾਂਗੇ, ਪਾਣੀ 'ਚ ਆਉਂਗੇ ਤੇ ਉੱਥੇ ਹੀ ਫੌਤ ਕਰ ਦੇਵਾਂਗੇ ਤੁਹਾਨੂੰ।
ਹਾਂਜੀ,
ਜਿਹੜੇ ਕਲਾਕਾਰ ਨੇ ਇਸ ਤਰੀਕੇ ਦੇ ਬਿਆਨ ਦੇ ਰਹੇ ਨੇ ਕਈ।
ਜਿਹੜੇ ਕਲਾਕਾਰਾਂ ਨੇ ਇਹ ਬਿਆਨ ਦਿੱਤਾ ਹੈ, ਤੁਸੀਂ ਉਹਨਾਂ ਦਾ ਜੇ ਪਿਛੋਕੜ ਦੇਖੋ, ਕਦੀ ਤੇ ਉਹਨਾਂ ਨੇ ਸਲਵਾਰਾਂ ਪਾਈਆਂ ਹੁੰਦੀਆਂ ਸੀ, ਕਦੀ ਉਹਨਾਂ ਨੇ ਕੁੜੀ ਦਾ ਰੋਲ ਕੀਤਾ ਹੁੰਦਾ ਸੀ, ਕਦੀ ਕਿਸੇ ਮਾੜੇ ਰੋਲਾਂ ਦੇ ਵਿੱਚ ਸੀ।
ਹੂੰ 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 ਹੂੰ
ਜਦੋਂ ਕਿਤੇ ਪੰਜਾਬ 'ਚ ਆਏ ਹੈ, ਉਹਨਾਂ ਨੂੰ ਫਿਲਮਾਂ 'ਚ ਲੈਣਾ, ਉਹਨਾਂ ਨੂੰ ਕੱਪੜੇ ਪਾਉਣੇ ਆ ਗਏ, ਗੱਲ ਕਰਨੀ ਆ ਗਈ, ਅਤੇ ਜਿੱਥੋਂ ਖਾਈਦਾ ਹੈ ਫਿਰ ਉੱਥੇ ਨਹੀਂ ਬੋਲੀਦਾ ਹੁੰਦਾ।
ਹੂੰ ਹੂੰ ਹੂੰ
ਇੱਥੋਂ ਖਾਧਾ ਪੰਜਾਬ ਦਾ, ਗੱਲ ਪੰਜਾਬ ਦੀ ਨਹੀਂ ਹੋ ਰਹੀ ਹੈ, ਪੂਰੇ ਇੰਡੀਆ ਦੀ। ਪੰਜਾਬ ਇੰਡੀਆ 'ਚ ਹੀ ਹੈ। ਜੇ ਤੁਸੀਂ ਇੰਡੀਆ ਲਈ ਬੋਲ ਰਹੇ ਹੋ ਤਾਂ ਕੰਮ ਤਾਂ ਫਿਲਮਾਂ 'ਚ ਹੀ ਕਰ ਰਹੇ ਹੋ।
ਹੂੰ
ਸਾਡੀ ਪੰਜਾਬੀ ਫਿਲਮਾਂ 'ਚ ਇਹ ਚੱਲਦੀਆਂ ਤਾਂ ਇੰਡੀਆ 'ਚ ਹੀ ਨੇ, ਪ੍ਰੋਡਕਸ਼ਨ ਤਾਂ ਇੰਡੀਆ 'ਚ ਹੀ ਹੈ ਸਾਰਾ।
ਹੂੰ ਹੂੰ ਹੂੰ
ਪਰ ਤੁਸੀਂ ਜੇ ਇੰਡੀਆ ਨੂੰ ਮਾੜਾ ਕਹਿੰਦੇ, ਵਿੱਚ ਪੰਜਾਬ ਵੀ ਉੱਥੇ ਤੁਸੀਂ ਕੰਮ ਕੀਤਾ, ਉੱਥੋਂ ਤੁਸੀਂ ਪੈਸਾ ਕਮਾਇਆ, ਉੱਥੋਂ ਤੁਸੀਂ ਆਪਣੇ ਕਾਰੋਬਾਰ ਚਲਾਏ, ਫਿਰ ਤੁਸੀਂ ਕਹਿੰਦੇ ਹੋ ਪਾਣੀ 'ਚ ਵਾੜ ਦਾਂਗੇ।
ਹੂੰ ਹੂੰ ਬਿਲਕੁਲ। ਇਹ ਜੇ ਤਾਂ ਰਾਜਨੀਤੀ ਇੱਕ ਕਹਿ ਰਹੇ ਹਾਂ ਕਿ ਇੱਕ ਰਾਜਨੀਤੀ ਹੋ ਰਹੀ ਹੈ, ਸਿਆਸਤ ਹੋ ਰਹੀ ਹੈ, ਪਰ ਕਲਾਕਾਰਾਂ ਨੂੰ ਕੀ ਸਿਆਸਤ ਲੱਗ ਰਹੀ ਹੈ ਕਿ ਉਹ ਆਪਣੇ ਦੇਸ਼ ਦੇ ਪ੍ਰਤੀ ਇਮਾਨਦਾਰ ਨੇ, ਭਾਵੇਂ ਉਹ ਇੰਡੀਆ ਵੱਲੋਂ ਨੇ ਭਾਵੇਂ ਪਾਕਿਸਤਾਨ ਵੱਲੋਂ ਨੇ?
ਹੋਣਾ ਚਾਹੀਦਾ ਇਮਾਨਦਾਰ,
ਕਿ ਇਮਾਨਦਾਰੀ ਕਿ ਸ਼ਬਦਾਂ 'ਚ ਨਹੀਂ, ਇਮਾਨਦਾਰੀ ਤੇ ਇਮਾਨਦਾਰੀ ਦੇ ਵਿੱਚ ਝਲਕਣੀ ਚਾਹੀਦੀ ਹੈ।
ਬਿਲਕੁਲ ਉਹ ਸੱਚ ਦੇ ਉੱਪਰ ਚੱਲਣਾ ਚਾਹੀਦਾ। ਕਲਾਕਾਰ ਸਾਂਝਾ ਹੁੰਦਾ।
ਹੂੰ
ਪਾਕਿਸਤਾਨ ਦਾ ਇੱਥੇ ਆ ਕੇ ਸ਼ੋਅ ਕਰਦੇ ਨੇ, ਗਾਣੇ ਇੱਥੋਂ ਉੱਧਰ ਜਾਂਦੇ ਨੇ, ਹੈ ਨਾ।
ਹੂੰ ਹੂੰ
ਹੁਣ ਮੈਨੂੰ 2-3 ਦਿਨ ਪਹਿਲਾਂ ਮੈਸੇਜ ਆਇਆ ਵੀ ਸ਼ੋਅ ਬੁਕਿੰਗ, ਤੇ ਮੈਂ ਦੇਖਿਆ ਨੰਬਰ ਪਾਕਿਸਤਾਨ ਦਾ।
ਅੱਛਾ।
ਮੈਂ ਕਿਹਾ ਪਾਕਿਸਤਾਨ 'ਚ ਸ਼ੋਅ, ਕਹਿੰਦੇ ਹੂੰ। ਮੈਂ ਕਿਹਾ ਠੀਕ ਹੈ, ਕੋਈ ਨਹੀਂ, ਦੱਸਾਂਗੇ ਸੋਚ ਕੇ।
<laughs> ਅੱਛਾ। ਹਾਂ।
ਪਰ ਇਹ ਗੱਲ ਹੈ ਨਾ ਵੀ ਹੁਣ ਅਸੀਂ ਉਹ ਚੀਜ਼ਾਂ ਗਲਤ ਹੋ ਜਾਂਦੀਆਂ ਨੇ। ਹੁਣ ਕਲਾਕਾਰ ਹੈ, ਮੈਂ ਕਲਾਕਾਰ ਹਾਂ, ਹੁਣ ਮੈਂ ਕਿਤੇ ਵੀ ਜਾ ਕੇ ਗਾ ਸਕਦਾ, ਹੈ ਨਾ।
ਹੂੰ
ਗੱਲ ਉਨੀ ਕੁ ਕਰਨੀ ਚਾਹੀਦੀ ਜਿਹੜੀ ਕਿ ਜਿੰਨਾ ਮਾਹੌਲ ਖਰਾਬ ਨਾ ਹੋਏ। ਕਲਾਕਾਰ ਦਾ ਮਤਲਬ ਇਹ ਹੈ।
ਹੂੰ
ਹੁਣ ਇਹੋ ਜਿਹੀ ਗੱਲ ਕਰਨੀ ਵੀ ਅਸੀਂ ਪਾਕਿਸਤਾਨ ਉੱਧਰੋਂ ਆਣਗੇ ਤੇ ਅਸੀਂ ਪਾਣੀ 'ਚ ਪਾੜ ਦਾਂਗੇ, ਕਰਨਾ ਤੇ ਸਭ ਉਹਨੇ ਹੈ, ਆਰਮੀ ਨੇ।
ਹੂੰ
ਕਲਾਕਾਰ ਨੇ ਕੀ ਕਰਨਾ? ਕਲਾਕਾਰ ਨੇ ਗਾਉਣੇ ਆਪਣੇ ਗੀਤ ਤੇ ਆਪਣਾ ਰੈਵਨਿਊ ਲੈ ਲੈਣਾ ਉਹਦੇ ਤੋਂ, ਸਪੋਟੀਫਾਈ ਤੋਂ, ਤੇ ਵਧੀਆ ਚੱਲੀ ਜਾਣਾ।
ਹੂੰ ਹੂੰ ਹੂੰ।
ਪਰ ਉਹ ਕਲਾਕਾਰ ਨੂੰ ਉਨਾ ਕੁ ਬੋਲਣਾ ਚਾਹੀਦਾ ਜਿੰਨਾ ਮਾਹੌਲ ਖਰਾਬ ਨਾ ਹੋਏ।
ਪੰਜਾਬ ਦੇ ਸਿੱਖਾਂ ਨੂੰ ਕੀ ਸਟੈਂਡ ਰੱਖਣਾ ਚਾਹੀਦਾ? ਜੇ ਕੋਈ ਵੀ ਗੱਲਬਾਤ ਹੁੰਦੀ ਹੈ ਆਉਣ ਵਾਲੇ ਟਾਈਮ ਦੇ ਵਿੱਚ, ਕੀ ਸਟੈਂਡ ਰੱਖਣਾ ਚਾਹੀਦਾ? ਪਾਕਿਸਤਾਨ ਦੇ ਖਿਲਾਫ ਹੋਣਾ ਚਾਹੀਦਾ ਜਾਂ ਪਾਕਿਸਤਾਨ ਦੇ ਹੱਕ ਦੇ ਵਿੱਚ ਹੋਣਾ ਚਾਹੀਦਾ?
ਬਿਲਕੁਲ ਖਿਲਾਫ ਹੋਣਾ ਚਾਹੀਦਾ ਸਰ।
ਹੂੰ
ਜਦੋਂ ਅਸੀਂ ਰਹਿ ਰਹੇ ਹਾਂ ਇੰਡੀਆ, ਇੰਡੀਆ 'ਚ ਪੰਜਾਬ ਹੈ, ਅਸੀਂ ਆਪਣੇ ਦੇਸ਼ ਦੀ ਸੁਰੱਖਿਆ ਪਹਿਲਾਂ ਕਰਾਂਗੇ।
ਹੂੰ
ਅਸੀਂ ਉਹਨਾਂ ਨਾਲ ਅਸੀਂ ਉਹਨਾਂ ਕੀ ਲੈਣਾ? ਜੇ ਸਾਡੇ ਗੁਰੂ ਘਰ ਨਹੀਂ ਛੱਡਦੇ, ਸਾਡਾ ਗ੍ਰੰਥੀ ਸਿੰਘ ਨਹੀਂ ਛੱਡਦੇ, ਅਸੀਂ ਉਹਨਾਂ ਕੋਲ ਕੀ ਲੈਣਾ ਹੈ?
ਹੂੰ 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 ਹੂੰ
ਅਸੀਂ ਤਾਂ ਆਪਣੇ ਦੇਸ਼ 'ਚ ਹੈ, ਅਸੀਂ ਇੰਡੀਆ ਦੇ ਨਾਲ ਖੜਾਂਗੇ। ਸਾਡੇ ਜਿਹੜੇ ਹੁਣ ਤੁਸੀਂ ਦੇਖੋ ਜਿਹੜਾ ਏਅਰ ਫੋਰਸ ਦਾ ਚੀਫ ਬਣਿਆ, ਉਹ ਵੀ ਪੰਜਾਬੀ ਸਿੱਖ ਭਰਾ, ਹੈ ਨਾ।
ਹੂੰ ਹੂੰ
ਹੁਣ ਜਦੋਂ ਕਦੀ ਵੀ ਆਰਮੀ, ਉਹ ਇੱਕ ਚਾਈਨਾ ਦਾ ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ, ਭਜਾਏ ਸੀ ਅੱਗੇ ਸਿੱਖਾਂ ਨੇ ਲੱਗ ਕੇ, ਹੈ ਨਾ।
ਹੂੰ ਹੂੰ
ਹੁਣ ਅਸੀਂ ਤਾਂ ਆਪਣੇ ਭਾਜੀ ਦੇਸ਼ ਦੇ ਹੀ ਹੱਕ ਦੇ ਵਿੱਚ ਹੈ, ਅਸੀਂ ਪਾਕਿਸਤਾਨ ਦੇ ਨਾਲ ਨਹੀਂ ਰਲਦੇ।
ਹੂੰ ਹੂੰ
ਅਸੀਂ ਇੱਥੇ ਜੇ ਕੱਲ੍ਹ ਨੂੰ ਪਾਕਿਸਤਾਨ ਕਹੇਗਾ ਤੇ ਫਿਰ ਪੰਜਾਬ 'ਚੋਂ ਨਿਕਲ ਕੇ ਆਉਣਾ, ਬੜਾ ਔਖਾ ਹੈ ਨਿਕਲਣਾ ਉਹਨੂੰ ਪੰਜਾਬ 'ਚੋਂ ਇੱਧਰ ਤੱਕ ਆਉਣਾ।
ਹੂੰ ਹੂੰ।
ਇਹ ਗੱਲਾਂ ਹੀ ਨੇ।
ਬਿਲਕੁਲ ਸਹੀ ਹੈ। ਹੂੰ। ਅੱਛਾ, ਤੁਸੀਂ ਕੋਈ ਆਰਮੀ ਵਾਲੇ ਵੀਰਾਂ ਦੇ ਲਈ ਜਾਂ ਨੇਵੀ ਆਫੀਸਰ ਜਾਂ ਜਿਹੜੇ ਵਾਯੂ ਸੈਨਾ ਹੈ ਉਹਨਾਂ ਦੇ ਲਈ ਕੋਈ ਅਜਿਹਾ ਗੀਤ ਲਿਖਿਆ? ਕਿਉਂਕਿ ਤੁਹਾਡੇ ਗੀਤ ਜਿਹੜੇ ਨੇ ਹਮੇਸ਼ਾ ਮੋਟੀਵੇਟ ਕਰਦੇ ਨੇ ਹਰ ਇੱਕ ਬੰਦੇ ਨੂੰ, ਭਾਵੇਂ ਉਹ ਕਿਸੇ ਵੀ ਫੀਲਡ ਦੇ ਵਿੱਚ ਹੈ, ਭਾਵੇਂ ਉਹ ਸੋਸ਼ਲ ਐਕਟੀਵਿਸਟ ਹੈ, ਭਾਵੇਂ ਆਰਮੀ ਦੇ ਵਿੱਚ ਹੈ, ਕੋਈ ਵੀ ਕਿਸੇ ਫੀਲਡ 'ਚ ਹੈ। ਕੋਈ ਲਿਖਿਆ ਤੁਸੀਂ ਉਹਨਾਂ ਦੇ ਲਈ ਗੀਤ ਕਿ ਵੀ ਉਹਨਾਂ ਨੂੰ ਇੱਕ ਵਾਰੀ ਜੋਸ਼ ਭਰ ਦੇਵੇ?
ਮੈਂ ਜਦੋਂ ਤੁਹਾਡਾ ਫੋਨ ਆਇਆ ਉਦੋਂ ਮੈਂ ਸੋਚ ਰਿਹਾ ਸੀ ਵੀ ਇੱਥੇ ਗਾਣਾ ਗਾਇਆ ਜਾਏ।
ਹੂੰ
ਉਹ ਕਹਿੰਦਾ ਵੀ ਫਿਰ ਕਿਸੇ ਤੋਂ ਨਹੀਂ ਦੇਖੇ ਜਾਂਦੇ ਬੱਲਿਆ, ਉਹ ਜਿਹੜੇ ਫਿਰ ਚਾਂਦੇ ਅਸੀਂ ਝਾੜਦੇ, ਸਾਡੇ ਮੁੱਢ ਤੋਂ ਬਲੱਡ ਵਿੱਚ ਬੱਲਿਆ ਅਸੀਂ ਘਰ ਵੜ ਕੇ ਆ ਮਾਰਦੇ, ਸਾਡੇ ਮੁੱਢ ਤੋਂ ਬਲੱਡ ਵਿੱਚ ਬੱਲਿਆ ਓਏ ਅਸੀਂ ਘਰ ਵੜ ਕੇ ਆ ਮਾਰਦੇ।
ਹੂੰ
ਮਤਲਬ ਇਹਦੀ ਜਿਹੜੀ ਹਜੇ ਮੈਂ ਕਰਨਾ, ਹੁਣ ਤੁਹਾਡੇ ਚੈਨਲ ਤੇ ਪਹਿਲਾਂ ਪਾਤਾ, ਇਸ ਤੋਂ ਬਾਅਦ ਰਿਲੀਜ਼ ਕਰਾਂਗੇ।
ਹੂੰ ਹੂੰ ਹੂੰ। ਕਿਆ ਬਾਤ ਹੈ। ਮਤਲਬ ਸਾਡੇ ਬਲੱਡ ਦੇ ਵਿੱਚ ਹੀ ਹੈ, ਕਿਉਂਕਿ ਸਾਨੂੰ ਤਾਂ ਇਹ ਸ਼ੁਰੂ 'ਚ ਹੀ ਮਿਲਿਆ ਹੋਇਆ ਕਿ ਵੀ ਜੇ ਕੋਈ ਸਾਡੇ ਉੱਤੇ ਚੜ੍ਹ ਕੇ ਆਏਗਾ ਤਾਂ ਉਹਨੂੰ ਅਸੀਂ ਜਵਾਬ ਦੇਵਾਂਗੇ ਘਰ ਦੇ ਵਿੱਚ ਜਾ ਕੇ।
ਇਹ ਘਰ ਵੜ ਕੇ ਉਹ ਜਿਹੜੇ ਆਰ ਚੀਫ ਬਣੇ ਉਹਨਾਂ ਤੇ ਲਿਖਿਆ ਸੀ ਮੈਂ।
ਹੂੰ ਹੂੰ, ਬਿਲਕੁਲ। ਅੱਛਾ ਬਈ, ਜਿਵੇਂ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਇਹਨਾਂ ਦੇ ਵਿੱਚ ਤੁਸੀਂ ਸੋਸ਼ਲ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਤੇ ਵੀ ਗੀਤ ਗਾਇਆ, ਭਾਵੇਂ ਇੱਕ ਭੈਣ ਨੇ ਜ਼ਹਿਰ ਦਿੱਤਾ ਗਿਆ, ਪਤਾ ਨਹੀਂ ਉਹਨੇ ਆਪ ਲਿਆ, ਅਤੇ ਉਸ ਉੱਤੇ ਵੀ ਗੀਤ ਗਾਇਆ ਕਿ ਵੀ ਦਾਜ ਪਿੱਛੇ ਇਹ ਚੀਜ਼ਾਂ ਹੁੰਦੀਆਂ ਨੇ।
ਹਾਂਜੀ
ਤੁਹਾਨੂੰ ਕਿਉਂ ਲਿਖਣਾ ਪਿਆ ਉਹ ਗਾਣਾ? ਕਿਉਂ ਤੁਹਾਨੂੰ ਇਹ ਮਹਿਸੂਸ ਹੋਇਆ ਕਿ ਕੁੜੀਆਂ ਨੂੰ ਇਸ ਤਰੀਕੇ ਨਾਲ, ਜਿਹੜਾ ਕੁੜੀਆਂ ਦੇ ਪਰਿਵਾਰਾਂ ਨੂੰ ਜਲੀਲ ਕੀਤਾ ਜਾਂਦਾ ਦਾਜ ਪਿੱਛੇ?
ਬਾਈ ਜੀ, ਇਹ ਜਿਹੜਾ ਕੇਸ ਹੈ ਇੱਕ ਨਹੀਂ ਹੈ, ਮੇਰੇ ਕੋਲ ਮੈਸੇਜ ਭਰੇ ਪਏ ਹੈ।
ਹੂੰ
ਜਦੋਂ ਦਾ ਮੈਂ ਨੇਹਾ ਤੇ ਉੱਪਰ ਗੀਤ ਗਾਇਆ ਨਾ, ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਹੋ ਕੀ ਰਿਹਾ ਸਮਾਜ ਦੇ ਵਿੱਚ।
ਹੂੰ ਹੂੰ ਹੂੰ
ਕੋਈ ਕਹਿ ਰਿਹਾ ਕਿ ਮੈਨੂੰ ਕੁੱਟਿਆ ਗਿਆ, ਮਾਰਿਆ ਗਿਆ, ਮੈਨੂੰ ਘਰੋਂ ਕੱਢਤਾ।
ਹੂੰ
ਇੱਕ ਸਾਡੇ ਏਰੀਏ ਦੀ ਗੱਲ ਹੈ ਬਈ ਉਹ ਕੁੜੀ ਨੂੰ ਉਹਨਾਂ ਨੇ ਘਰੋਂ ਕੱਢਤਾ, ਉਹਨੇ ਆਪਣੇ ਪੇਰੈਂਟਸ ਸੱਦੇ, ਉਹਨੂੰ ਡੰਗਰਾਂ ਵਾਲੇ ਜਿੱਥੇ ਖੁਰਲੀਆਂ ਹੁੰਦੀਆਂ ਉੱਥੇ ਪੂਰੀ ਰਾਤ ਕੱਢਣੀ ਪਈ, ਤਾਂ ਵੀ ਉਹਨਾਂ ਨੇ ਘਰ 'ਚ ਨਹੀਂ ਵਾੜਿਆ।
ਹੂੰ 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 ਹੂੰ
ਰੋਟੀ ਉਹਦਾ ਫਾਦਰ ਸਾਹਿਬ ਲੈ ਕੇ ਆਏ ਕੁੜੀ ਲਈ, ਗਲਤੀ ਉਹ ਦੱਸਦੇ ਨਹੀਂ।
ਅੱਛਾ। ਹੂੰ
ਹੁਣ ਇਹਦੇ ਵਿੱਚ ਮੈਂ ਇਹ ਕਹਿਣਾ ਵੀ ਦੇਖੋ, ਸਮਾਜ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਿਉਂ ਹੋ ਰਹੀਆਂ ਨੇ?
ਹੂੰ
ਇਹਦੇ ਉੱਤੇ ਕਮੇਟੀ ਬਣਨੀ ਚਾਹੀਦੀ ਹੈ, ਇਹਦੇ ਵਿੱਚ ਵੀ ਕਰੈਕਟਰ ਸਰਟੀਫਿਕੇਟ ਬਣਨਾ ਚਾਹੀਦਾ ਹੈ।
ਹੂੰ ਹੂੰ
ਮੰਨ ਲਓ ਜੇ ਕਿਸੇ ਨੂੰ ਪੰਚਾਇਤ ਹੁੰਦੀ ਹੈ, ਉਹਦੇ ਵਿੱਚ ਪਤਾ ਲੱਗ ਜਾਂਦਾ ਵੀ ਗਲਤੀ ਕਿਹਦੀ ਹੈ, ਗਲਤ ਕਿਹਨੇ ਕੀਤਾ ਹੈ।
ਹੂੰ
ਪੰਚਾਇਤ ਕਰੈਕਟਰ ਸਰਟੀਫਿਕੇਟ ਬਣਾ ਕੇ ਦੇਵੇ, ਜੇ ਕੁੜੀ ਗਲਤ ਹੈ ਉਹਦਾ, ਜੇ ਮੁੰਡਾ ਗਲਤ ਹੈ ਉਹਦਾ ਕਰੈਕਟਰ ਸਰਟੀਫਿਕੇਟ ਮਿਲ ਜੇ ਕਿ ਉਹ ਦੁਬਾਰਾ ਵਿਆਹ ਨਾ ਕਰਾ ਪਾਏ।
ਹਾਂ। ਹੂੰ ਹੂੰ ਹੂੰ
ਕੁੜੀ ਨੇ ਗਲਤੀ ਕੀਤੀ ਹੈ, ਉਹਦਾ ਵੀ ਕਰੈਕਟਰ ਸਰਟੀਫਿਕੇਟ ਬਣੇ।
ਹੂੰ
ਜੇ ਇਹਨੇ ਉਸ, ਕਿਉਂਕਿ ਪੰਚਾਇਤ ਹੈ ਨਾ, ਸੂਝਵਾਨ ਲੋਕ ਬੈਠੇ ਆ, ਪਤਾ ਲੱਗ ਜਾਂਦਾ ਵੀ ਗਲਤੀ ਕਿਹਦੀ ਹੈ।
ਹੂੰ ਹੂੰ
ਜਦੋਂ ਆਪਾਂ ਪੰਚਾਇਤ ਕਰਦੇ ਹਾਂ, ਉਹਦੇ ਵਿੱਚ ਸਾਰੀ ਕਮੇਟੀ ਬਣੇ ਔਰ ਦੁਬਾਰਾ ਉਸ ਬੰਦੇ ਦਾ ਵਿਆਹ ਨਹੀਂ ਹੋਣਾ ਚਾਹੀਦਾ ਜਿਹੜਾ ਦਾਜ ਕਰਕੇ।
ਹੂੰ ਹੂੰ
ਕਿਉਂਕਿ ਮੈਂ ਜ਼ਿਆਦਾਤਰ ਦੇਖਿਆ ਕਿ ਦਾਜ ਦੀ ਪ੍ਰੋਬਲਮ ਇੱਥੋਂ ਆਉਂਦੀ ਹੈ, ਪਹਿਲਾਂ ਨਹੀਂ ਮੰਗਦੇ
ਹੂੰ
ਤੇ ਜਦੋਂ ਕੁੜੀ ਘਰ ਆ ਜਾਂਦੀ ਉਹਨੂੰ ਸੁਣਾਉਣ ਲੱਗ ਜਾਂਦੇ ਆ ਕਿ ਉਹਨੂੰ ਆਹ ਮਿਲ ਗਿਆ, ਸਾਡੇ ਨੂੰ ਆਹ ਨਹੀਂ ਮਿਲਿਆ, ਉਹਨੂੰ ਉਹ ਮਿਲ ਗਿਆ, ਹਨਾ।
ਹੂੰ ਮੈਂਟਲੀ ਟਾਰਚਰ ਕੀਤਾ ਇਹਨੂੰ।
ਮੈਂਟਲੀ ਟੌਰਚਰ ਕੁੜੀ ਨੂੰ ਕਰਦੇ। ਔਰ ਕੁੜੀਆਂ 'ਚ ਕਮੀ ਇਹ ਹੈ ਵੀ, ਕਮੀ ਕਹਿ ਲਓ ਯਾਰ ਜਾਂ ਕੁਛ ਕਹਿ ਲਓ, ਬੜੀ ਛੇਤੀ ਦੱਸਦੀਆਂ ਨਹੀਂ ਘਰੇ ਵੀ ਹੁਣੇ ਤਾਂ ਪਿਓ ਨੇ ਵਿਆਹ ਕੀਤਾ।
ਹੂੰ ਹੂੰ
ਅੱਛਾ, ਜਦੋਂ ਪਿਓ ਵਿਆਹ,
ਹੂੰ ਵੀ ਇੱਕ ਇਹ ਹੁੰਦਾ ਕਿ ਵੀ ਆਪਣੇ ਪਿਓ ਨੂੰ ਕਿਉਂ ਟੈਨਸ਼ਨ 'ਚ ਪਾਉਣਾ, ਵੀ ਜਿਹੜੀ ਟੈਨਸ਼ਨ ਆ ਮੈਂ ਆਪਦੇ ਤੱਕ ਹੀ ਰੱਖਾਂ।
ਹਾਂਜੀ,
ਹੂੰ
ਹਜੇ ਤਾਂ ਵਿਆਹ ਦੇ ਭਾਜੀ ਟੈਂਟ ਦੇ ਕਾਰਡ ਜਿਹੜੇ ਪੈਸੇ ਨਹੀਂ ਦਿੱਤੇ ਹੁੰਦੇ ਫਾਦਰ ਸਾਹਿਬ ਨੇ ਕੁੜੀ ਦੇ, ਤੇ ਉਧਰੋਂ ਤੰਗ ਵੀ ਕਰਨ ਲੱਗ ਜਾਂਦੇ ਕੁੜੀ ਨੂੰ।
ਹੂੰ ਹੂੰ
ਕਈ 2-2 ਮਹੀਨੇ ਵਾਲੇ ਕੇਸ ਵੀ ਹੈ ਮੇਰੇ ਕੋਲ, ਜਿਹੜੇ 2-2 ਮਹੀਨੇ 'ਚ ਹੀ ਤੰਗ ਕਰਨ ਲੱਗ ਗਏ।
ਹੂੰ
ਕਈਆਂ ਨੇ ਮਾਰ ਵੀ ਦਿੱਤੀਆਂ ਤੇ ਪਤਾ ਵੀ ਨਹੀਂ।
ਹੂੰ
ਇਹਦੇ ਉੱਤੇ ਕਮੇਟੀ ਜਿਵੇਂ ਆਪਣੀ ਸਮਾਜ ਦੇ ਵਿੱਚ ਬਣਨੀ ਚਾਹੀਦੀ ਹੈ ਵੀ ਇਹ ਜੇ ਹੋਏ ਕਿਸੇ ਨਾਲ ਤੇ ਉਸ ਦਾ ਪੂਰਾ ਸਟੈਂਡ ਲਿਆ ਜਾਏ।
ਹੂੰ
ਔਰ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਵੀ ਕਹਿਣਾ ਵੀ ਕੁੜੀ ਕੋਲ ਗੇੜੇ ਮਾਰਦੇ ਰਿਹਾ ਕਰੋ, ਕੁੜੀਆਂ ਕੋਲ ਜਾਂਦੇ ਆਉਂਦੇ ਰਿਹਾ ਕਰੋ।
ਹੂੰ
ਕੁੜੀਆਂ ਨੂੰ ਵੀ ਚਾਹੀਦਾ ਹੈ ਵੀ ਜੇ ਕੋਈ ਪ੍ਰੋਬਲਮ ਆ ਰਹੀ ਹੈ, ਇਹ ਨਹੀਂ ਹੈ ਵੀ ਫਾਦਰ ਸਾਹਿਬ ਟੈਨਸ਼ਨ 'ਚ ਆ ਜਾਣਗੇ ਆ ਤੁਹਾਡਾ ਘਰ, ਪਰ ਤੁਸੀਂ ਦੱਸੋ ਜੇ ਕੋਈ ਤੁਹਾਡੇ ਨਾਲ ਨਜਾਇਜ਼ ਹੋ ਰਹੀ ਹੈ, ਦੱਸੋ ਜ਼ਰੂਰ।
ਹੂੰ ਹੂੰ
ਘਰ 'ਚ ਆਪਣੀ ਥੋੜ੍ਹੀ ਬਹੁਤੀ ਗੱਲ ਕਰਦੇ ਰਿਹਾ ਕਰੋ, ਮੇਰਾ ਕਹਿਣਾ ਇਹ ਹੈ।
ਹੂੰ ਹੂੰ। ਅੱਛਾ, ਗੀਤ ਦੇ ਬੋਲ ਕੀ ਸੀਗੇ ਬਈ ਇਹਦੇ ਜਿਹੜਾ ਤੁਸੀਂ ਲਿਖਿਆ, ਕਿਉਂਕਿ ਇਹ ਬੜਾ ਇਮੋਸ਼ਨਲ ਸੀਗਾ, ਸਾਰਾ ਪੰਜਾਬ ਵੀ ਇਸ ਵੱਲ ਧਿਆਨ ਰੱਖ ਰਿਹਾ ਸੀ ਕਿ ਵੀ ਇੱਕ 5 ਮਹੀਨੇ ਜਿਹੜੇ ਵਿਆਹ ਨੂੰ ਹੋਏ ਨੇ ਤੇ 5 ਮਹੀਨਿਆਂ 'ਚ ਇੰਨੀ ਖੁਸ਼ ਕੁੜੀ ਸੀਗੀ ਤੇ ਉਹਨੂੰ ਇਹ ਪੁੱਛ ਕੇ ਵੀ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾਉਂਦੀ ਹੈ ਤੇ ਉਹਨੂੰ ਮਾਰ ਦਿੱਤਾ ਗਿਆ, ਜ਼ਹਿਰ ਦੇ ਦਿੱਤਾ ਗਿਆ।
ਹੂੰ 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 ਉਹਦੇ ਬੋਲ ਇਦਾਂ ਸੀ ਭਾਜੀ। ਹੋ ਦਾਜ ਦਿਆਂ ਲੋਭੀਆਂ ਦੇ ਗੋਲੀ ਕਿਉਂ ਨਹੀਂ ਮਾਰਦੇ, ਕਿੰਨੇ ਕੇਸ ਵਧੀ ਜਾਂਦੇ ਹਰ ਇੱਕ ਸਾਲ ਦੇ। ਉਹ ਜਾਣਦੀ ਜਾਂ ਰੱਬ ਜਾਣਦਾ, ਉਹਨੇ ਕਿੰਨੇ ਚਾਵਾਂ ਨਾਲ ਮਹਿੰਦੀ ਲਾਈ ਹੋਊ। ਜ਼ਹਿਰ ਦੇ ਕੇ ਮਾਰਤਾ ਈ ਚੋਰਿਆਂ, ਅਜੇ 5 ਮਹੀਨੇ ਹੋਏ ਸੀ ਵਿਆਹੀ ਨੂੰ। ਓ ਜ਼ਹਿਰ ਦੇ ਕੇ ਮਾਰਤਾ ਈ ਚੋਰਿਆਂ, ਅਜੇ 5 ਮਹੀਨੇ ਹੋਏ ਸੀ ਵਿਆਹੀ ਨੂੰ।
ਹੂੰ ਮਤਲਬ 5 ਮਹੀਨੇ ਹੋਏ ਸੀਗੇ, ਉਹ ਕਿੰਨੀ ਖੁਸ਼ ਸੀਗੀ ਕੁੜੀ ਕਿ ਵੀ ਮੈਂ ਇੰਨੀ ਸੋਹਣੀ ਲੱਗਦੀ ਆ ਵੀ ਮੈਂ, ਅੱਛਾ ਮੈਂ ਕਦੇ ਆਪਣੇ ਆਪ ਨੂੰ ਨੋਟਿਸ ਨਹੀਂ ਕੀਤਾ।
ਹਾਂਜੀ, ਹਾਂ ਉਹਦੀ
ਵੀ ਇੰਸਟਾਗ੍ਰਾਮ ਦੀ ਵੀ ਗੱਲ ਹੋਈ ਜਦੋਂ ਕਿ ਵੀ ਮੈਨੂੰ ਪੁੱਛਦੇ ਕਿ ਇੰਸਟਾਗ੍ਰਾਮ ਚਲਾ ਲੈਂਦੀ ਆ, ਮੈਂ ਕਿਹਾ ਮੈਨੂੰ ਨਹੀਂ ਪਤਾ, ਤੁਸੀਂ ਚਲਾ ਲਿਆ, ਮੈਂ ਪਿੱਛੇ ਬਹਿ ਜਾਊਂਗੀ। ਮਤਲਬ ਇੰਨੀ ਖੁਸ਼ ਸੀਗੀ ਉਹ ਕੁੜੀ। ਐਵੇਂ ਦੀਆਂ ਕੁੜੀਆਂ ਦੇ ਨਾਲ ਜਦੋਂ ਇਹ ਗੱਲਾਂ ਹੁੰਦੀਆਂ ਨੇ, ਫਿਰ ਇਹ ਤੁਹਾਨੂੰ ਲੱਗਦਾ ਨਹੀਂ ਕਿ ਵੀ ਸਾਹਮਣੇ ਆਉਣੀਆਂ ਚਾਹੀਦੀਆਂ ਨੇ ਗੱਲਾਂ, ਜੇ ਕੋਈ ਜਿਵੇਂ ਤੁਸੀਂ ਕਮੇਟੀ ਦੀ ਗੱਲ ਕਰ ਰਹੇ ਹੋ ਵੀ ਦੱਸ ਦੇਣੀਆਂ ਚਾਹੀਦੀਆਂ ਨੇ?
ਹਾਂ ਬਿਲਕੁਲ, ਇਹ ਘਰ 'ਚ ਸ਼ੇਅਰ ਕਰ ਲੈਣਾ ਚਾਹੀਦਾ ਜੇ ਕੋਈ ਪ੍ਰੋਬਲਮ ਆ ਰਹੀ ਹੈ ਮੁੰਡੇ ਨੂੰ ਵੀ।
ਹੂੰ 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 ਹੂੰ
ਇਹ ਮੁੰਡਿਆਂ ਦੀ ਵੀ ਗੱਲ ਵੀ ਹੈ, ਮੁੰਡੇ ਵੀ ਕਈ ਜਗ੍ਹਾ ਬਹੁਤ ਜ਼ਿਆਦਾ ਟੌਰਚਰ ਹੋ ਰਹੇ ਹੁੰਦੇ ਆ, ਦੋ ਜਣਿਆਂ ਦੇ ਵਿੱਚ ਫਸ ਕੇ, ਵਾਈਫ ਦੇ ਵਿੱਚ ਫਸ ਜਾਂਦੇ ਨੇ, ਆਪਣੀ ਮਦਰ ਦੇ ਵਿੱਚ ਫਸ ਕੇ ਬੜੇ ਟੌਰਚਰ ਹੈ।
ਹੂੰ ਹੂੰ ਹੂੰ
ਇੱਦਾਂ ਦੇ ਵੀ ਕੇਸ ਨੇ, ਇਕੱਲੇ ਕੁੜੀਆਂ ਦੀ ਗੱਲ ਨਹੀਂ ਹੋ ਰਹੀ, ਇਹ 'ਚ ਮੁੰਡਿਆਂ ਦੀ ਬੰਦਿਆਂ ਦੀ ਵੀ ਗੱਲ ਹੈ। ਇਹ ਟੌਰਚਰ ਦੋਵੇਂ ਬੰਨੋਂ ਹੁੰਦਾ, ਇਹ ਵੀ ਥੋੜ੍ਹਾ ਜਿਹਾ ਸ਼ੇਅਰ ਕਰ ਲੈਣਾ ਚਾਹੀਦਾ ਹੈ।
ਹੂੰ ਹੂੰ ਹੂੰ
ਬੜੇ ਜਾਣਾ ਨੁਕਸਾਨ ਹੈ ਇਹਦੇ ਵਿੱਚ ਮੈਂਟਲੀ, ਬੰਦਾ ਨਹੀਂ ਅੱਗੇ ਵੱਧ ਪਾਉਂਦਾ ਜਦੋਂ ਘਰ 'ਚ ਇਹੋ ਜਿਹੀਆਂ ਗੱਲਾਂ ਹੋਣ ਲੱਗ ਜਾਣ ਨਾ, ਉਹ ਤਰੱਕੀ ਨਹੀਂ ਹੁੰਦੀ ਉੱਥੇ।
ਹੂੰ ਹੂੰ ਹੂੰ। ਕੋਈ ਕੇਸ ਹੁਣ ਤੁਹਾਡੇ ਕੋਲੋਂ ਆਇਆ ਕਿ ਵੀ ਮੇਰੇ ਨਾਲ ਵੀਰੇ ਇਹ ਗੱਲ ਹੋਈ ਤੇ ਮੇਰੇ 'ਤੇ ਵੀ ਜਿਹੜਾ ਜਸਟਿਸ ਮਿਲਣਾ ਚਾਹੀਦਾ?
ਮੇਰੇ ਕੋਲ ਮੈਸੇਜ ਡੇਲੀ ਆ ਰਹੇ ਭਾਜੀ।
ਹੂੰ।
ਇੱਕ ਕੇਸ ਹੈ ਮੇਰੇ ਕੋਲ, ਉਹ ਕਹਿ ਰਹੇ ਵੀ ਮੇਰਾ ਬੱਚਾ ਉਹਨਾਂ ਕੋਲ ਹੈ, ਉਹ ਮੇਰਾ ਬੱਚਾ ਨਹੀਂ ਦੇ ਰਹੇ ਮੈਨੂੰ, ਅਤੇ ਜੋਬ ਉਹਦੇ ਕੋਲ ਹੈ ਨਹੀਂ ਗੀ ਕੁੜੀ ਕੋਲ।
ਅੱਛਾ। ਹੂੰ ਹੂੰ
ਉਹਨੇ ਮੈਨੂੰ ਕਈ ਮੈਸੇਜ ਕਰ ਲਏ ਵੀ ਜੋਬ ਦਾ ਪਤਾ ਕਰਾ ਦਿਓ ਜਾਂ ਇੱਦਾਂ ਕਰਾ ਦਿਓ ਜਾਂ ਮੇਰੇ ਲਈ ਜਸਟਿਸ।
ਹੂੰ
ਹੁਣ ਜਾਂ ਤਾਂ ਜਿਹੜੇ ਬੈਠੇ ਨੇ ਸਾਡੇ ਆਗੂ ਐਡੇ ਐਡੀਆਂ ਪਾਵਰਾਂ ਲੈ ਕੇ, ਇਹ ਕਿਉਂ ਨਹੀਂ ਕਰਦੇ?
ਹੂੰ ਹੂੰ
ਕਹਿੰਦੇ ਜੇ ਕਿਸੇ ਥਾਣੇ ਜਾਈਦਾ ਉਹ ਵੀ ਨਹੀਂ ਸੁਣਦੇ, ਜੇ ਕਿਸੇ ਆਗੂ ਕੋਲੇ ਜਾਈਦਾ ਉਹ ਨਹੀਂ ਸੁਣਦਾ।
ਹੂੰ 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 ਹੂੰ
ਕੇਸ ਹੀ ਬੜੇ ਨੇ, ਉਹਨਾਂ ਕੋਲ ਵੀ ਕੇਸ ਹੀ ਬੜੇ ਨੇ, ਕੇਸ ਇੰਨੇ ਜ਼ਿਆਦਾ ਹੋ ਗਏ ਆ। ਉਹਦੇ 'ਤੇ ਕਮੇਟੀ ਇੱਕ ਅਲੱਗ ਤੋਂ ਬਣਨੀ ਚਾਹੀਦੀ ਹੈ, ਔਰ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜੇ ਸਾਡੀਆਂ ਧੀਆਂ ਨਾਲ ਐਵੇਂ ਹੁੰਦਾ ਫਿਰ ਤੁਸੀਂ ਕਿਹੜੀ ਗੱਲ ਦੇ ਆਗੂ ਹੋ, ਤੁਸੀਂ ਕਦੋਂ ਬੋਲਣਾ?
ਹੂੰ ਹੂੰ
ਕਦੀ ਬੋਲਦੇ ਨਹੀਂ। ਜੇ ਕਦੀ ਕਿਸੇ ਦੀ ਪੱਗ ਲੱਥ ਗਈ ਸਿੱਖ ਦੀ, ਉਦੋਂ ਨਹੀਂ ਬੋਲਣਾ, ਅਤੇ ਜਾਂ ਜੇ ਕੁਛ ਹੋ ਗਿਆ, ਜੇ ਕਿਸੇ ਬੜੇ ਇਹੋ ਜਿਹੇ ਕੇਸ ਹੈ ਜਿੱਥੇ ਆਗੂ ਬੋਲਦੇ ਹੀ ਨਹੀਂ ਹੁਣ।
ਹੂੰ ਹੂੰ। ਬਿਲਕੁਲ ਸਹੀ ਗੱਲ। ਅੱਛਾ, ਦੂਜਾ ਸਾਡਾ ਸੀਗਾ ਕਿ ਵੀ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦੀ ਲੁੱਕ ਦੇ ਉੱਤੇ ਤੁਸੀਂ ਗੀਤ ਗਾਇਆ ਕਿ ਵੀ ਕਿਵੇਂ ਸੀਗੇ ਤੇ ਕਿਵੇਂ ਆਏ ਤੇ ਪੂਰੀ ਚੜ੍ਹਦੀ ਕਲਾ ਦੇ ਵਿੱਚ। ਹਾਲਾਂਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਵੀ ਪਹਿਲਾਂ ਬਹੁਤ ਗੀਤ ਗਾਏ, ਉਹਨਾਂ ਦੇ ਹੱਕ ਦੇ ਵਿੱਚ ਗਾਏ, ਤੇ ਤੁਹਾਨੂੰ ਕਿਉਂ ਲੱਗਿਆ ਕਿ ਵੀ ਉਹਨਾਂ ਨੂੰ ਦੇਖ ਕੇ ਤੁਸੀਂ ਮਹਿਸੂਸ ਕੀ ਕੀਤਾ ਵੀ ਜਦੋਂ ਤੁਸੀਂ ਗੀਤ ਲਿਖਿਆ ਜਾਂ ਗਾਇਆ ਪ੍ਰਧਾਨ ਮੰਤਰੀ ਬਾਜੇਕੇ ਨੂੰ?
ਹਾਂਜੀ ਭਾਈ, ਜਿਹੜੀ ਉਹਨਾਂ ਦੀ ਬੋਡੀ ਲੈਂਗੁਏਜ ਹੈ, ਤੁਸੀਂ ਪਹਿਲੀ ਦੇਖੀ ਹੋਣੀ ਹੈ ਅਤੇ ਹੁਣ ਵਾਲੀ ਦੇਖੋ, ਵੇ ਆਫ ਟਾਕਿੰਗ, ਬੋਲਣ ਦਾ ਤਰੀਕਾ ਹੈ ਨਾ।
ਹੂੰ। ਹਾਂ। ਹੂੰ ਹੂੰ। ਬੜਾ ਸੰਸੀਅਰ ਪੂਰੇ। ਹੂੰ
ਪਹਿਲਾਂ ਉਹਨਾਂ ਦੀ ਗੱਲ ਦਾ ਮਜ਼ਾਕ ਬਣਾਇਆ ਜਾਂਦਾ ਸੀ, ਬਿੱਟੂ ਹੈ ਨਾ, ਉਹ ਪੁਲਿਸ ਆ ਗਈ, ਇੱਦਾਂ ਦੀਆਂ ਗੱਲਾਂ ਕਰਕੇ ਉਹਦਾ ਟਰੋਲ ਕੀਤਾ ਗਿਆ ਬੜਾ ਹੀ, ਜਦੋਂ ਉਹਨਾਂ ਨਾਲ ਜੁੜ ਗਿਆ ਸੀ ਉਹ ਅੰਮ੍ਰਿਤਪਾਲ ਸਿੰਘ ਨਾਲ।
ਹੂੰ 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 ਹੂੰ।
ਅਤੇ ਉਹ ਜਦੋਂ ਹੁਣ ਉਹਦੀ ਜਿਹੜੀ ਉਹ ਪੇਸ਼ਕਾਰੀ ਹੋਈ ਹੈ, ਜਿਵੇਂ ਉਹ ਵਾਕ ਕੀਤਾ, ਜਿਵੇਂ ਉਹਨੇ ਬੋਲਿਆ ਹੈ, ਉਹਦੇ 'ਚ ਤਾਂ ਐਂ ਲੱਗ ਰਿਹਾ ਸੀ ਨਾ ਵੀ ਕੋਈ ਬੰਦਾ ਉਹ ਤਾਂ ਹੈ ਹੀ ਨਹੀਂ, ਇਹ ਉਹ ਬੰਦਾ ਤਾਂ ਇਹਦਾ ਹੋਰ ਹੀ ਕੋਈ ਹੈ ਵੀ ਜਿਸ ਹਿਸਾਬ ਨਾਲ ਉਹ ਸਿੱਖੀ ਬਾਣੇ 'ਚ ਸਰੂਪ ਪੂਰੇ 'ਚ, ਅਤੇ ਔਰ ਜਿਹੜੇ ਹਿਸਾਬ ਨਾਲ ਉਹਨੇ ਬਿਆਨ ਦਿੱਤੇ ਆ ਵੀ ਉਹਨੂੰ ਇਲਾਜ ਕਰਾ ਲੈਣਾ ਚਾਹੀਦਾ ਹੈ, ਔਰ ਉਹ ਜਿਹੜਾ ਬੋਲਿਆ ਉਹ ਬੜਾ ਵਾਇਰਲ ਹੋਇਆ।
ਹਾਂ। ਹੂੰ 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 ਹੂੰ
ਅਤੇ ਉਹਦੇ 'ਤੇ ਮੈਂ ਬੈਠਾ ਸਟੂਡੀਓ ਕਿਹਾ ਵੀ ਯਾਰ ਇਹ ਬੰਦਾ ਅਲੱਗ ਹੀ ਨਿਕਲ ਕੇ ਆ ਗਿਆ, ਜਿਹਨੂੰ ਤੁਸੀਂ ਟਰੋਲ ਕਰਦੇ ਰਹੇ ਔਰ ਮਜ਼ਾਕ ਉਡਾਉਂਦੇ ਰਹੇ।
ਹੂੰ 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 ਹੂੰ।
ਮਤਲਬ ਤੁਹਾਡੀ ਇੱਕ ਭਾਵਨਾਵਾਂ ਸੀਗੀਆਂ ਉਹਨਾਂ ਨੂੰ ਦੇਖ ਕੇ ਪ੍ਰਧਾਨ ਮੰਤਰੀ ਬਾਜੇਕੇ ਨੂੰ, ਕਿ ਵੀ ਜਦੋਂ ਪਹਿਲਾਂ ਦੇਖਦੇ ਸੀਗੇ, ਪਹਿਲਾਂ ਲੁੱਕ ਹੋਰ ਸੀਗੀ, ਨਾ ਕੇਸ ਸੀਗੇ, ਨਾ ਦਾੜੀ ਸੀਗੀ, ਕੁਛ ਨਹੀਂ ਸੀਗਾ। ਪਰ ਹੁਣ ਜਦੋਂ ਦੇਖਿਆ ਦਾੜਾ ਪ੍ਰਕਾਸ਼, ਤਕਰੀਬਨ ਇੱਥੋਂ ਤੱਕ ਦਾੜਾ ਸੀਗਾ, ਦਮਾਲਾ ਸਜਾਇਆ ਹੋਇਆ, ਕੁਛ ਹੋਰ ਤੁਹਾਨੂੰ ਮਹਿਸੂਸ ਹੋ ਰਿਹਾ ਸੀਗਾ।
ਹੂੰ ਹੂੰ
ਤੇ ਫਿਰ ਗੀਤ ਦੇ ਬੋਲ ਕੀ ਸੀਗੇ ਤੁਹਾਡੇ ਉਹ, ਕਿ ਵੀ ਜਦੋਂ ਤੁਸੀਂ ਇੱਕੋ ਦਮ ਸੁਣਿਆ ਵੀ ਹਾਂ ਪ੍ਰਧਾਨ ਮੰਤਰੀ ਬਾਜੇਕੇ ਵੀ ਇਹ ਨੇ?
ਹਾਂਜੀ, ਉਹੀ ਤਾਂ ਦੇਖ ਕੇ ਭਾਜੀ, ਕਿਉਂਕਿ ਉਹ ਹਰੇਕ ਵਾਰੀ ਟਰੋਲ ਹੋ ਰਿਹਾ ਬੰਦਾ, ਬਾਅਦ ਚੋਂ ਵੀ ਬਹੁਤ ਹੋ ਰਿਹਾ।
ਹੂੰ
ਹੁਣ ਵੀ ਕਦੀ ਕੋਈ ਵੀਡੀਓ ਆ ਜਾਂਦੀ ਨਾ ਉਹਦੀ ਜੋੜ ਕੇ ਉਹਦੀ ਮਜ਼ਾਕ ਉਡਾਉਂਦੇ ਆ, ਬੜਾ ਕੁਝ ਕਰਦੇ ਆ।
ਹੂੰ ਹੂੰ ਹੂੰ
ਫਿਰ ਮੈਂ ਸੋਚਿਆ ਵੀ ਹੁਣ ਇਹ ਚੀਜ਼ ਦੇ ਉੱਤੇ ਗਾਉਣਾ ਚਾਹੀਦਾ ਵੀ ਦੇਖੋ ਹੁਣ ਬੰਦਾ ਕਿਵੇਂ ਦਾ ਹੋ ਗਿਆ, ਉਹਦੀ ਇਮੇਜ ਸਹੀ ਹੋਣੀ ਚਾਹੀਦੀ, ਹੁਣ ਠੀਕ ਉਹਦੇ ਬਾਰੇ ਠੀਕ ਸੋਚਣਾ ਚਾਹੀਦਾ ਹੈ ਨਾ।
ਹੂੰ ਹੂੰ ਬਿਲਕੁਲ।
ਪਰਿਵਾਰ ਛੱਡ ਕੇ ਬੈਠਾ।
ਹੂੰ
ਉਹਦੇ ਬੋਲ ਮੈਂ ਸੁਣਾ ਦਿੰਦਾ ਭਾਜੀ। ਉਹਦੇ ਬੋਲ ਇੱਦਾਂ ਸੀ: ਹੋ ਪਹਿਲਾਂ ਸੀ ਅੜਾਇਆ ਜੀ ਮਜ਼ਾਕ ਰੱਜ ਕੇ, ਨਿਕਲਿਆ ਬਾਹਰ ਬਾਣੇ ਵਿੱਚ ਸੱਜ ਕੇ, ਵਿਕ ਜਾਂਦੇ ਇੱਥੇ ਪਲਾਂ ਵਿੱਚ ਵੇਖਿਆ, ਬੜੇ ਟਾਈਮ ਪਿੱਛੋਂ ਵੇਖਿਆ ਈ ਸੂਰਮਾ, ਪਰ ਪੂਰਾ ਚੜ੍ਹਦੀ ਕਲਾ 'ਚ ਦੇਖਿਆ।
ਹੂੰ
ਬੜੇ ਟਾਈਮ ਪਿੱਛੋਂ ਦੇਖਿਆ ਈ ਸੂਰਮਾ, ਪਰ ਪੂਰਾ ਚੜ੍ਹਦੀ ਕਲਾ 'ਚ ਦੇਖਿਆ।
ਹੂੰ ਮਤਲਬ ਇਹ ਤੁਸੀਂ ਦੇਖ ਕੇ ਉਹਨਾਂ ਦੀ ਬਾਡੀ ਲੈਂਗੁਏਜ ਦੇਖ ਕੇ ਗੀਤ ਲਿਖ ਦਿੱਤਾ ਕਿ ਵੀ ਮਤਲਬ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ।
ਹਾਂ, ਚੜ੍ਹਦੀ ਕਲਾ 'ਚ।
ਹੂੰ
ਹਾਂ, ਨਹੀਂ ਤਾਂ ਇੰਨਾ ਭਾਜੀ ਕੋਈ ਜੇਲ੍ਹ 'ਚ ਰਹੇ ਔਰ ਨਜਾਇਜ਼ ਹੀ, ਕੋਈ ਐਡਾ ਕੰਮ ਵੀ ਨਾ ਕੀਤਾ ਹੋਏ ਔਰ ਨਜਾਇਜ਼ ਬੰਦਾ ਅੰਦਰ ਚੱਲ ਜੇ ਪਰਿਵਾਰ ਛੱਡ ਕੇ, ਔਰ ਆਮ ਜਿਹਾ ਬੰਦਾ ਜਿੱਦਾਂ ਕੋਈ ਪਰਿਵਾਰਿਕ ਇਹੋ ਜਿਹਾ ਪਿਛੋਕੜ ਵੀ ਨਹੀਂ ਕਿ ਜਿਹੜੇ ਬਹੁਤ ਜ਼ਿਆਦਾ ਉਹਨਾਂ ਦੇ ਖਾਨਦਾਨ 'ਚੋਂ ਹੈ, ਔਰ ਬੰਦਾ ਦੇਖੋ ਅੱਜ ਪਰਿਵਾਰ ਦਾ ਨਾਮ ਵੀ ਰੋਸ਼ਨ ਕਰ ਗਿਆ, ਕੌਮ ਦਾ ਵੀ ਕਰ ਗਿਆ।
ਹੂੰ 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 ਹੂੰ। ਅੱਛਾ, ਜਿਹੜੇ ਮਜ਼ਾਕ ਉਡਾਉਂਦੇ ਸੀਗੇ ਉਹ ਜਿਵੇਂ ਤੁਸੀਂ ਕਿਹਾ ਕਿ ਬਿੱਟੂ ਦਾ ਨਾਮ ਲੈਂਦੇ ਸੀਗੇ, ਪੁਲਿਸ ਆ ਗਈ, ਉਹ ਵੀਡੀਓ ਲਾ ਦਿੰਦੇ ਸੀਗੇ ਵੀ ਭੱਜ ਲਓ ਵੀ ਪੁਲਿਸ ਆ ਗਈ, ਬਚਾ ਲਓ ਪੁਲਿਸ ਆ ਗਈ। ਉਹਨਾਂ ਲਈ ਕੀ ਸੁਨੇਹਾ ਹੈ ਕਿ ਵੀ ਜਿਹੜੇ ਟਰੋਲ ਕਰਦੇ ਸੀਗੇ ਕਿ ਵੀ ਹੁਣ ਦੇਖੋ ਵੀ ਹੁਣ ਕੌਣ ਹੈ? ਕਹਿੰਦੇ ਇੱਕ ਤਸਵੀਰ ਬੜੀ ਵਾਇਰਲ ਹੋਈ ਸੀਗੀ, ਕਹਿੰਦੇ ਸ਼ੇਰ ਦੇ ਵਾਲ ਕੱਟ ਦੋ ਤੇ ਉਹ ਸ਼ੇਰ ਨਹੀਂ ਲੱਗਦਾ, ਜੇ ਸ਼ੇਰ ਵਾਲ ਰੱਖ ਲਏ ਤਾਂ ਸ਼ੇਰ ਲੱਗਦਾ, ਬੱਬਰ ਸ਼ੇਰ ਲੱਗਦਾ।
ਬਿਲਕੁਲ ਲੱਗਦਾ। ਹੁਣ ਉਹਨਾਂ ਨੇ ਜਾਂਦੇ ਜਾਂਦੇ ਇਹ ਵੀ ਕਿਹਾ ਵੀ ਕੋਈ ਸੁਨੇਹਾ ਕੀ ਦੇ ਕੇ ਜਾਣਾ ਚਾਹੋਗੇ?
ਹੂੰ
ਉਹਨੇ ਫਿਰ ਇਹੀ ਗੱਲ ਕਹੀ ਵੀ ਸਾਰੇ ਸਿੱਖ ਸੱਜਣ ਅੰਮ੍ਰਿਤ ਛਕਣ, ਗੁਰੂ ਲੜ ਲੱਗਣ।
ਹੂੰ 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 ਹੂੰ
ਇਹ ਵੀ ਬਹੁਤ ਵੱਡੀ ਗੱਲ ਹੈ। ਹੁਣ ਇੱਥੋਂ ਸਿੱਖ ਲੈਣ ਜਿਹਨੇ ਜਿਹਨੇ ਸਿੱਖਣਾ, ਪਰ ਗੱਲ ਇਹ ਜਿਹੜੇ ਟਰੋਲ ਕਰਦੇ ਆ ਇਹਨਾਂ ਨੂੰ ਤਾਂ ਮੌਕਾ ਚਾਹੀਦਾ ਹੁੰਦਾ ਜੀ ਸਿੱਖਾਂ ਨੂੰ ਟਰੋਲ ਕਰਨ ਦਾ।
ਹੂੰ ਹੂੰ
ਪਰ ਹੁਣ ਇਹ ਬੜਾ ਵੱਡਾ ਐਗਜ਼ਾਮਪਲ ਹੈ, ਹੁਣ ਛੇਤੀ ਕਿਸੇ ਨੂੰ ਟਰੋਲ ਨਹੀਂ ਕਰਨਗੇ। ਇਹ ਬਹੁਤ ਵੱਡਾ ਐਗਜ਼ਾਮਪਲ ਹੈ।
ਹੂੰ
ਹੁਣ ਜੇ ਕਦੀ ਕਿਸੇ ਯੋਧੇ ਦੀ ਗੱਲ ਹੋਏਗੀ, ਜਦੋਂ ਕਿਸੇ ਇੱਕ ਕੌਮ ਦੇ ਹੀਰੇ ਦੀ ਗੱਲ ਹੋਏਗੀ ਤੇ ਨਾਮ ਬਾਜੇਕੇ ਦੇ ਆਏਗਾ ਉਹ 'ਚ।
ਹੂੰ ਹੂੰ
ਹੁਣ ਉਹਦਾ ਟਰੋਲ 'ਚ ਨਾਮ ਨਹੀਂ ਆਏਗਾ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਉਹ ਬੰਦੇ ਨੇ ਆਪਣੇ ਆਪ ਨੂੰ ਠੀਕ ਰੱਖਿਆ। ਨਹੀਂ ਤੇ ਭਾਜੀ ਵਿਕਣ ਲੱਗੇ ਕਿੱਡਾ ਕੁ ਟਾਈਮ ਲੱਗਦਾ ਹੈ, ਕੁਛ ਵੀ ਗਲਤ ਬਿਆਨ ਦੇਣ ਲਈ ਕਿੰਨਾ ਕੁ ਟਾਈਮ ਲੱਗਦਾ, ਔਰ ਖਰੀਦਣ ਵਾਲੇ ਬੈਠੇ ਨੇ।
ਹੂੰ
ਪਰ ਤਾਂ ਵੀ ਜਿਹੜਾ ਬੰਦਾ ਅੱਜ ਵੀ ਜੁੜਿਆ ਹੋਇਆ, ਕੋਈ ਤਾਂ ਗੱਲ ਹੋਊਗੀ ਨਾ ਉਸ ਬੰਦੇ 'ਚ, ਉਹਦੇ ਲੀਡਰ 'ਚ, ਜਿਹੜਾ ਅੱਜ ਤੱਕ ਜੁੜਿਆ ਹੋਇਆ।
ਹੂੰ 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 ਬਿਲਕੁਲ, ਮਤਲਬ ਜਿਹੜੇ ਟਰੋਲ ਕਰਦੇ ਆ ਉਹਨਾਂ ਨੂੰ ਸੇਧ ਲੈ ਲੈਣੀ ਚਾਹੀਦੀ ਆ ਜਿਹੜੀ ਪ੍ਰਧਾਨ ਮੰਤਰੀ ਬਾਜੇਕੇ ਤੋਂ।
ਬਿਲਕੁਲ ਲੈਣੀ ਚਾਹੀਦੀ ਹੈ।
ਬਿਲਕੁਲ ਬਾਈ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਕਿਉਂਕਿ ਸਾਡੇ ਇੱਕ ਛੋਟੇ ਜਿਹੇ ਫੋਨ ਦੇ ਉੱਤੇ ਤੁਸੀਂ ਭੱਜੇ ਆਏ।
ਧੰਨਵਾਦ ਜੀ, ਧੰਨਵਾਦ। ਨਹੀਂ, ਧੰਨਵਾਦ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।